ਦੋ ਹਜ਼ਾਰ ਦੋ ਤੋਂ ਲੈ ਕੇ ਮੈਂ ਕੱਲਾ ਆਸਟ੍ਰੇਲੀਆ ਹੀ ਕਰਦਾ ਜੀ, ਹੋਰ ਕੋਈ ਕੰਟਰੀ ਅਸੀਂ ਡੀਲ ਨਹੀਂ ਕਰਦੇ।
ਠੀਕ ਹੈ।
ਕੱਲਾ ਆਸਟ੍ਰੇਲੀਆ, ਕੱਲਾ ਸਟੂਡੈਂਟ ਵੀਜ਼ਾ।
ਕੀ ਕੁਛ ਜਿਹੜਾ ਵੈਲਿਡ ਹੋਣਾ ਚਾਹੀਦਾ ਬੱਚੇ ਦੇ ਵਿੱਚ?
ਗਾਹਕ ਦੀਆਂ ਜੁੱਤੀਆਂ ਗਾਹਕ ਦੇ ਹੀ ਸਿਰ, ਹੈ ਨਾ? ਅਸੀਂ ਉਹ ਕੰਮ ਨਹੀਂ ਕਰਦੇ, ਅਸੀਂ ਤਾਂ ਪੈਸੇ ਆਪਦੀ ਜੇਬ ਚੋਂ ਲਾਉਂਦੇ ਆ, ਜਦੋਂ ਵੀਜ਼ਾ ਆ ਜਾਂਦਾ ਉਦੋਂ ਲਈਦਾ। ਕੱਲੀ ਐਮਬੈਸੀ ਫੀਸ ਅਸੀਂ ਪਹਿਲਾਂ ਲੈਂਦੇ ਬਸ। ਔਰ ਜਿਵੇਂ ਕਈ ਬੱਚਿਆਂ ਨੇ ਐਮ ਐਸ ਸੀ ਕੀਤੀ ਹੋਈ ਆ, ਡਬਲ ਐਮ ਏ ਕੀਤੀ ਹੋਈ ਆ, ਇੱਦਾਂ ਦੇ ਸਟੂਡੈਂਟਸ ਲਈ ਬਹੁਤ ਵਧੀਆ ਓਪਰਚੁਨਿਟੀ ਆ, ਕਿਉਂਕਿ ਆਸਟ੍ਰੇਲੀਆ ਇਹੋ ਜਿਹੀ ਕੰਟਰੀ ਆ, ਇੱਕ ਵਾਰੀ ਸਟੂਡੈਂਟ ਵੀਜ਼ਾ ਰਿਫਿਊਜ਼ ਹੋ ਗਿਆ, ਦੁਬਾਰਾ ਫਾਈਲ ਨਹੀਂ ਲੱਗਣੀ। ਬੱਚਿਆਂ ਨੂੰ ਕਮਾਈ ਬਹੁਤ ਸੋਹਣੀ ਉੱਥੇ। ਪੰਜ ਦਸ ਪਰਸੈਂਟ ਜਿਹੜੀ ਜੇ ਕੋਈ ਕਮੀ ਰਹਿੰਦੀ ਆ ਤੇ ਉਹ ਗਾਹਕ ਦੀ ਕਿਸਮਤ ਵੀ ਕਹਿ ਸਕਦੇ ਆ, ਵੀ ਉਹ ਕਈ ਵਾਰੀ ਦਾਣਾ ਪਾਣੀ ਨਹੀਂ ਲਿਖਿਆ, ਫਿਰ ਉੱਥੇ ਅਸੀਂ ਵੀ ਕੀ ਕਰ ਸਕਦੇ ਆ।
ਕਿਸਮਤ ਹੁੰਦੀ ਹੈ, ਰਾਈਟ। ਕਿ ਆਪ ਜਗਦੀਪ ਨੇ ਕਿੰਨੇ ਕੁ ਕੰਟਰੀਆਂ ਘੁੰਮੀਆਂ ਨੇ?
ਮੈਂ ਕੋਈ ਕੰਟਰੀ ਨਹੀਂ ਛੱਡੀ ਜੀ, ਬਹੁਤ ਮਾੜੇ ਹਾਲਾਤ ਦੇਖੇ ਹੋਏ ਆ। ਗਰੀਬੀ ਨਾ ਹੁੰਦੀ ਸ਼ਾਇਦ ਤੇ ਮੈਂ ਅੱਜ ਵਰਲਡ ਰਿਕਾਰਡ 'ਚ ਨਾਮ ਦਰਜ ਹੁੰਦਾ ਮੇਰਾ, ਕਿਉਂਕਿ ਮੈਂ ਇੰਨਾ ਸੋਹਣਾ ਐਥਲੀਟ ਸੀਗਾ, ਬਹੁਤ ਜ਼ਿਆਦਾ ਸਪੀਡ ਸੀ ਮੇਰੀ।
ਏਜੰਟਾਂ ਦਾ ਅੱਜ ਕੱਲ੍ਹ ਪੰਜਾਬ ਦੇ ਵਿੱਚ ਅਕਸ ਇੰਨਾ ਜ਼ਿਆਦਾ ਖਰਾਬ ਹੋਇਆ ਪਿਆ ਕਿ ਵੀ ਗਰੰਟੀਆਂ ਦਿੰਦੇ ਥੱਕ ਜਾਂਦੇ ਆ। ਆਮ ਤੌਰ ਤੇ ਏਜੰਟਾਂ ਨੂੰ ਜੁੱਲੀ ਚੱਕ ਜੇ ਕਹਿ ਦਿੰਦੇ ਆ, ਤਾਂ ਕਿਤੇ ਜੇ ਜਾ ਕੇ ਦਫ਼ਤਰ ਪਾ ਕੇ ਪੈਸੇ ਲੈ ਕੇ ਲੋਕਾਂ ਤੋਂ ਤੇ ਮੁੜ ਕੇ ਇੱਥੇ ਆਉਂਦੇ ਨਹੀਂ।
ਹਾਂਜੀ ਹਾਂਜੀ।
ਜੀ ਮੈਂ ਗਗਨ ਸਿੱਧੂ, ਇਸ ਵਕਤ ਅਸੀਂ ਮੋਗੇ ਖੜੇ ਹੋਏ ਹਾਂ ਇੱਕ ਇਮੀਗ੍ਰੇਸ਼ਨ ਸੈਂਟਰ ਦੇ ਵਿੱਚ। ਇਸ ਲੜਕੀ ਦਾ ਵੀਜ਼ਾ ਆਇਆ ਤੇ ਇਹਦਾ ਅੰਦਾਜ਼ਾ ਉਦੋਂ ਲੱਗ ਜਾਂਦਾ ਜਦੋਂ ਕੋਈ ਬੰਦਾ ਬਾਹਰੋਂ ਡੱਬਾ ਲੈ ਕੇ ਆਉਂਦਾ, ਉਦੋਂ ਪਤਾ ਲੱਗ ਜਾਂਦਾ ਵੀ ਲੈ ਵੀ ਕੋਈ ਖੁਸ਼ੀ ਦੀ ਗੱਲ ਹੈ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣੇ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਜੀ ਮੇਰਾ ਨਾਮ ਪੂਜਾ ਹੈ। ਜੀ ਮੈਂ ਪਿੰਡ ਮਰਾੜ ਕਲਾਂ, ਸ਼੍ਰੀ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਹਾਂ।
ਠੀਕ ਹੈ ਜੀ, ਇਹ ਵੀਜ਼ਾ ਆਇਆ ਤੁਹਾਡਾ
ਕੰਗ੍ਰੈਚੁਲੇਸ਼ਨ ਬੇਟਾ, ਤੁਹਾਨੂੰ ਵੀਜ਼ੇ ਲਈ ਬਹੁਤ ਬਹੁਤ ਮੁਬਾਰਕਾਂ।
Thank you ma'am, Thank you ਜੀ।
ਜੀ। ਇੱਥੇ ਅੱਜ ਪਹੁੰਚੇ ਹੋ, ਕਿੰਨਾ ਸਮਾਂ ਹੋ ਗਿਆ ਸੀ ਅਪਲਾਈ ਕਰਦਿਆਂ ਨੂੰ ਔਰ ਪਲੱਸ ਟੂ ਤੋਂ ਬਾਅਦ ਤੁਸੀਂ ਟਰਾਈ ਕੀਤਾ?
ਹਾਂਜੀ, ਦੋ ਹਜ਼ਾਰ ਚੌਵੀ 'ਚ ਮੈਂ ਪਲੱਸ ਟੂ ਕੀਤੀ ਸੀ।
ਹੂੰ
ਉਹ ਤੋਂ ਬਾਅਦ ਮੈਂ ਇੱਥੇ ਵਿਜ਼ਿਟ ਕੀਤਾ ਆਪਦੇ, ਮਤਲਬ ਬਹੁਤ ਵਧੀਆ ਇਹਨਾਂ ਦੀ ਸਰਵਿਸ ਲੱਗੀ ਐਂਡ ਵਿਦਇਨ ਅ ਮੰਥ ਇਹਨਾਂ ਨੇ ਮੈਨੂੰ ਮੇਰਾ ਵੀਜ਼ਾ ਗ੍ਰਾਂਟ ਕਰਕੇ ਦੇ ਦਿੱਤਾ ਅਤੇ ਮੈਂ ਬਹੁਤ ਖੁਸ਼ ਹਾਂ ਅਤੇ ਇੱਥੋਂ ਦਾ ਸਟਾਫ ਬਹੁਤ ਹੀ ਕੋਆਪਰੇਟਿਵ ਹੈਗਾ ਅਤੇ ਮੈਂ ਸਾਰਿਆਂ ਨੂੰ ਰਿਕਮੈਂਡ ਕਰਦੀ ਹਾਂ ਵੀ ਇੱਥੇ ਜ਼ਰੂਰ ਆਉਣ ਅਤੇ ਆਪਦਾ ਸੁਪਨਾ, ਬਾਹਰ ਜਾਣ ਦਾ ਸੁਪਨਾ ਜ਼ਰੂਰ ਪੂਰਾ ਕਰਨ।
ਹੂੰ ਤੁਹਾਡੇ ਕੋਲੋਂ ਵੀ ਪੁੱਛਣਾ ਚਾਹਾਂਗੀ ਮੈਮ, ਜਦੋਂ ਇਹ ਬੱਚਾ ਤੁਹਾਡੇ ਕੋਲ ਆਇਆ ਸੀ ਤੇ ਆਪਾਂ ਨੂੰ ਇੱਕ ਹੁੰਦਾ ਹੈ ਕਿ ਆਪਾਂ ਦੇਖ ਕੇ ਕਾਗਜ਼ ਪੱਤਰ ਦੇਖਣਾ ਹੁੰਦਾ ਹੈ ਵੀ ਇਹ ਬੱਚੇ ਦਾ ਕਿੰਨੇ ਕੁ ਚਿਰ ਦੇ ਵਿੱਚ ਚਾਂਸ ਹੈ।
ਜੀ,
ਤੁਸੀਂ ਪਹਿਲੀ ਵਾਰ ਪੂਜਾ ਨੂੰ ਕਦੋਂ ਮਿਲੇ ਸੀ?
Just near about two months ਪਹਿਲਾਂ ਹੀ ਅਸੀਂ ਮਿਲੇ ਸੀ।
ਹੂੰ
ਸੋ ਇਹਨਾਂ ਦੀ ਫੈਮਿਲੀ ਔਰ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਕਾਫੀ ਬੱਚਿਆਂ ਦੀਆਂ, ਮਤਲਬ ਫੈਮਿਲੀਜ਼ ਦੇ ਵਿੱਚ ਕਜ਼ਨ ਦੀਆਂ ਫਾਈਲਾਂ ਸਾਡੇ ਕੋਲ ਲੱਗੀਆਂ ਹੋਈਆਂ ਸੀ ਔਰ ਸਾਰੀਆਂ ਹੀ ਸਕਸੈਸ ਰਹੇ ਨੇ।
ਹੂੰ
ਸੋ ਉਸ ਤੋਂ ਬਾਅਦ ਇਹਨਾਂ ਦਾ ਆਲਰੇਡੀ ਸਾਡੇ ਤੇ ਟਰਸਟ ਬਣਿਆ ਹੋਇਆ ਸੀ, ਹੈ ਨਾ?
ਹੂੰ
ਸੋ ਜੋ ਵੀ ਇਹਨਾਂ ਨੂੰ ਡਾਕੂਮੈਂਟੇਸ਼ਨ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਸੀ ਤਾਂ ਅਸੀਂ ਇਹਨਾਂ ਨੂੰ ਪ੍ਰੋਪਰਲੀ ਗਾਈਡ ਕਰਦੇ ਸੀ ਐਂਡ ਵਿਦਇਨ ਵਨ ਮੰਥ ਅਸੀਂ ਇਹਨਾਂ ਦਾ ਵੀਜ਼ਾ ਲੈ ਕੇ ਦਿੱਤਾ। ਬਾਕੀ ਤੁਸੀਂ ਮਤਲਬ ਜੋ ਸਾਡਾ ਐਕਸਪੀਰੀਅੰਸ ਰਿਹਾ ਹੈ ਨਾ, ਤੁਸੀਂ ਬੱਚੇ ਦੇ ਮੂੰਹੋਂ ਹੀ ਸੁਣ ਲਿਆ।
ਹੂੰ
ਸੋ ਜੀ।
ਆਮ ਤੌਰ ਤੇ ਜਦੋਂ ਅਸੀਂ ਕਿਤੇ ਵੀ ਵੀਜ਼ਾ ਲਵਾਉਣਾ ਹੁੰਦਾ, ਸਾਨੂੰ ਏਜੰਟਾਂ ਦਾ ਬੜਾ ਡਰ ਹੁੰਦਾ। ਸਾਨੂੰ ਇਹ ਹੁੰਦਾ ਕਿ ਕਿਤੇ ਅਸੀਂ ਗਲਤ ਬੰਦੇ ਕੋਲ ਨਾ ਫਸ ਜਾਈਏ, ਹੈ ਨਾ?
ਹਾਂਜੀ ਹਾਂਜੀ।
ਤੇ ਪਹਿਲਾਂ ਘਰਾਂ ਦੇ ਵਿੱਚ ਸਲਾਹਾਂ ਵੀ ਹੁੰਦੀਆਂ ਹੋਣੀਆਂ, ਹੈ ਨਾ? ਤੇ ਤੁਸੀਂ ਇੱਥੋਂ ਨੂੰ ਕਿਵੇਂ ਚੂਜ਼ ਕੀਤਾ? ਪਹਿਲਾਂ ਕਿਤੇ ਦੇਖਿਆ ਸੀ ਜਾਂ ਕੋਈ ਪਹਿਲਾਂ ਵੀਜ਼ੇ ਲੱਗੇ ਸੀ?
ਹਾਂਜੀ, ਅਸੀਂ ਮਤਲਬ ਮੈਂ ਜਿੱਦਾਂ ਮੁਕਤਸਰ ਡਿਸਟ੍ਰਿਕਟ ਦੀ ਰਹਿਣ ਵਾਲੀ ਹਾਂ ਅਤੇ ਅਸੀਂ ਉੱਥੇ ਵਾਧੂ ਇਮੀਗ੍ਰੇਸ਼ਨਸ ਹੈਗੇ ਆ।
ਹੂੰ
ਇੱਕ ਦੋ ਵਾਰ ਅਸੀਂ ਵਿਜ਼ਿਟ ਕੀਤਾ, ਬਟ ਉਹਨਾਂ ਦੀ ਸਾਨੂੰ ਸਰਵਿਸ ਨਹੀਂ ਵਧੀਆ ਲੱਗੀ। ਫਿਰ ਸਾਨੂੰ ਸਾਡੀ ਰਿਲੇਟਿਵਸ ਨੇ ਰੈਕੋਮੈਂਡ ਕੀਤਾ ਵੀ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰੋ, ਐਂਡ ਅਸੀਂ ਜਦੋਂ ਪਹਿਲੀ ਵਾਰੀ ਵਿਜ਼ਿਟ ਕੀਤੇ, ਸਾਨੂੰ ਬਹੁਤ ਵਧੀਆ ਲੱਗਾ ਅਤੇ ਅਸੀਂ ਸੋਚਿਆ ਅਸੀਂ ਆਪਦਾ ਵੀਜ਼ਾ ਇੱਥੇ ਹੀ ਲਵਾਉਣਾ।
ਹੂੰ ਅੱਜ ਤਾਂ ਕੁੜੀ ਪੂਰਾ ਖੁਸ਼ ਹੈ, ਜਹਾਜ਼ ਚੜ੍ਹਨ ਵੇਲੇ ਭਲਾ ਰੋਈ ਜਾਵੇ। ਨਹੀਂ, ਖੈਰ ਵੀਜ਼ੇ ਦੀ ਖੁਸ਼ੀ ਹੁੰਦੀ ਹੈ। ਇੱਧਰ ਉਹਨਾਂ ਦੇ ਮਾਤਾ ਜੀ ਹੈ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ।
ਕਿਉਂਕਿ ਜਿਵੇਂ ਮੈਂ ਪਹਿਲਾਂ ਡਰ ਦਾ ਦੀ ਗੱਲ ਕੀਤੀ ਵੀ ਬਹੁਤ ਸਾਰੇ ਲੋਕਾਂ ਨੂੰ ਡਰ ਹੁੰਦਾ ਹੈ ਨਾ, ਤੇ ਇੱਕ ਜਦੋਂ ਕਿਤੋਂ ਕੰਮ ਹੋ ਜਾਂਦਾ ਤੇ ਇਹ ਵੀ ਜ਼ਰੂਰ ਪੁੱਛਣਾ ਚਾਹੀਦਾ ਵੀ ਬਾਕੀਆਂ ਨਾਲੋਂ ਜਿਹੜੀ ਪੇਮੈਂਟ ਆ ਉਹ ਉਹਨਾਂ ਬਰਾਬਰ ਹੀ ਸੀ ਜਾਂ ਵੱਧ ਲਿੱਤੀ ਗਈ?
ਹਾਂਜੀ ਹਾਂਜੀ।
ਕਿਉਂਕਿ ਜਿੰਨੀ ਛੇਤੀ ਵੀਜ਼ਾ ਆਇਆ ਮੇਰੇ ਖਿਆਲ ਨਾਲ ਤੇ ਉਹਦੇ 'ਚ ਸਾਰਿਆਂ ਨੂੰ ਐਂ ਹੁੰਦਾ ਵੀ ਮਹਿੰਗੇ ਹੋਣਗੇ।
ਹਾਂਜੀ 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 ਨਹੀਂ, ਸਾਨੂੰ ਕੁਛ ਨਹੀਂ ਲੱਗਿਆ ਜੀ।
ਅੱਛਾ, ਖੁਸ਼ੀ ਹੈ ਜੀ ਅੱਜ ਪੂਰੀ?
ਹਾਂਜੀ ਹਾਂਜੀ। ਹਾਂਜੀ, ਬਹੁਤ ਖੁਸ਼ੀ ਹੈ ਜੀ, ਹਾਂਜੀ।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਇਹਨਾਂ ਨੇ ਹਰ ਟਾਈਮ ਹੈਲਪ ਕੀਤੀ ਜਦੋਂ ਵੀ ਇਹਨਾਂ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਸੀ।
ਹੂੰ
ਸਟਾਫ ਬਹੁਤ ਵਧੀਆ। ਵਿਦਇਨ ਮੰਥ ਮੇਰੀ ਸਿਸਟਰ ਦਾ ਵੀਜ਼ਾ ਆ ਗਿਆ ਇੱਥੇ।
ਤੁਹਾਡੇ ਤੋਂ ਛੋਟੀ ਹੈ ਇਹ?
ਹਾਂਜੀ, ਇਹ ਮੇਰੇ ਤੋਂ ਛੋਟੀ ਆ, ਮੇਰੀ ਕਜ਼ਨ ਆ।
ਹਾਂ, ਤੇ ਹੁਣ ਤਾਂ ਐਂ ਜੇ ਲੱਗਦਾ ਉਹ ਇੰਨਾ ਸੌਖਾ ਜੇ ਬਾਹਰ ਜਾਣਾ, ਮੈਂ ਵੀ ਟਰਾਈ ਕਰਾਂ।
ਹਾਂਜੀ, ਮੇਰੀ ਮੇਰੇ ਤਾਂ ਲੱਗਿਆ ਹੀ ਹੋਇਆ ਜੀ।
ਹੈਂ? ਅੱਛਾ, ਤੁਹਾਡਾ ਲੱਗਿਆ ਹੋਇਆ, ਵਾਹ ਜੀ ਵਾਹ। ਇੱਕੋ ਘਰ ਦੇ ਵਿੱਚੋਂ ਦੋ, ਤੁਸੀਂ ਵੀ ਇੱਥੋਂ ਹੀ ਲਵਾਇਆ ਸੀ?
ਨਹੀਂ ਜੀ, ਮੇਰੇ ਹਸਬੈਂਡ ਬਾਹਰ ਆ।
ਅੱਛਾ ਅੱਛਾ, ਮੈਨੂੰ ਹਰੇਕ ਚੀਜ਼ ਸ਼ੌਕਿੰਗ ਲੱਗਦੀ ਹੈ, ਤੂੰ ਵਿਆਹੀ ਵੀ ਆ ਭਾਈ?
ਹਾਂਜੀ, ਮੇਰੀ ਮੈਰਿਜ ਹੋਈ ਹੈ। ਅੰਗੇਜਮੈਂਟ ਹੋਈ ਹੈ ਜੀ।
ਅੱਛਾ ਅੱਛਾ, ਠੀਕ ਹੈ, ਫਿਰ ਮੰਗੇਤਰ ਗਓ। ਇੱਧਰ ਗੱਲਬਾਤ ਕਰ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੀਆਂ ਬੇਟੀਆਂ ਨੇ ਇਹ ਦੋਨੋਂ?
ਹਾਂਜੀ, ਮੇਰੀ ਹਾਂਜੀ ਬੇਟੀ ਪੂਜਾ ਜੀ, ਹਾਂਜੀ ਹਾਂਜੀ।
ਅੱਛਾ, ਦੂਸਰੀ ਬੇਟੀ ਵੀ ਤੁਹਾਡੀ ਆ?
ਹਾਂ, ਉਹ ਮੇਰੀ ਭਤੀਜੀ ਹੈ ਜੀ, ਹਾਂਜੀ।
ਅੱਛਾ, ਠੀਕ ਹੈ, ਇੱਕੋ ਘਰ ਦੇ ਵਿੱਚੋਂ, ਠੀਕ ਹੈ।
ਹਾਂਜੀ ਹਾਂਜੀ।
ਕਿੰਨੀ ਕੁ ਖੁਸ਼ੀ ਹੈ ਜੀ ਵੀਜ਼ਾ ਆਇਆ?
ਨਹੀਂ, ਬਹੁਤ ਵਧੀਆ ਜੀ, ਬਹੁਤ ਸਾਨੂੰ ਬਹੁਤ ਖੁਸ਼ੀ ਹੈ ਜੀ, ਹਾਂਜੀ।
ਹੂੰ
ਥੋੜ੍ਹੇ ਸਮੇਂ ਦੇ ਵਿੱਚ ਹੀ ਸਾਡਾ ਵੀਜ਼ਾ ਇਹਨਾਂ ਨੇ ਗ੍ਰਾਂਟ ਕਰਤਾ ਸਾਨੂੰ ਜੀ, ਹਾਂਜੀ।
ਹੂੰ
ਅਤੇ ਸਾਰੀ ਪੇਮੈਂਟ ਵੀ ਇਹਨਾਂ ਨੇ ਸਾਨੂੰ ਵੀਜ਼ਾ ਲੱਗਣ ਤੋਂ ਬਾਅਦ ਹੀ ਸਾਡੇ ਤੋਂ ਲੈਣਗੇ ਜੀ, ਹਾਂਜੀ।
ਅੱਛਾ, ਵੀਜ਼ਾ ਲੱਗਣ ਤੋਂ ਬਾਅਦ ਪੇਮੈਂਟ ਲਈ ਹੈ।
ਹਾਂਜੀ ਹਾਂਜੀ ਹਾਂ, ਸਾਨੂੰ ਬਹੁਤ ਵਿਸ਼ਵਾਸ ਹੈ ਜੀ ਇਹਨਾਂ 'ਤੇ।
ਹੂੰ
ਹਾਂ, ਅਸੀਂ ਤਾਂ ਹਰੇਕ ਨੂੰ ਆਨੇ ਜੀ ਪੂਰੀ ਐਮੀਗ੍ਰੇਸ਼ਨ ਦੇ ਇੱਥੇ ਆਓ ਜੀ ਅਤੇ ਬਹੁਤ ਵਧੀਆ ਮਤਲਬ ਆਪਾਂ ਨੂੰ ਅਟੈਂਡ ਕਰਦੇ ਜੀ, ਹਾਂਜੀ। ਹਾਂਜੀ।
ਅੱਛਾ, ਇੱਕ ਗੇੜਿਆਂ ਦਾ ਬੜਾ ਲਾਂਭਾ ਹੁੰਦਾ ਹੈ ਇਹਨਾਂ ਦੇ ਸਿਰ ਵੀ ਗੇੜੇ ਬਹੁਤ ਮਰਾਉਂਦੇ ਆ, ਕਿੰਨੇ ਗੇੜੇ ਵੱਜੇ?
ਨਹੀਂ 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 ਨਹੀਂ, ਇਹ ਤਾਂ ਗਲਤ ਗੱਲ ਹੈ ਜੀ। ਸਾਨੂੰ ਮਤਾਂ ਦੋ ਕੁ ਵਾਰ ਸਾਨੂੰ ਇੱਥੇ ਵਿਜ਼ਿਟ ਕਰਨਾ ਪਿਆ ਜੀ ਅਤੇ ਸਾਡਾ ਸਾਰਾ ਕੰਮ ਉੱਥੇ ਹੀ ਹੁੰਦਾ ਸੀਗਾ ਜੀ।
ਹੂੰ
ਜੋ ਵੀ ਸਾਡੇ ਇਹਨਾਂ ਦਾ ਸਟਾਫ ਸੀ, ਸਾਡੇ ਨਾਲ ਬਹੁਤ ਵਧੀਆ, ਮਤਲਬ ਉਹ ਸਾਨੂੰ ਸਾਡੇ ਨਾਲ ਕਰਦੇ ਰਹੇ ਜੀ, ਮਤਲਬ ਮੀਟ।
ਅੱਛਾ, ਹੂੰ, ਵਧੀਆ ਕੋਆਪਰੇਟ ਕਰਦੇ ਨੇ ਜੀ।
ਹਾਂਜੀ ਹਾਂਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ, ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਸਿੱਧੂ। ਇਸ ਵਕਤ ਅਸੀਂ ਮੋਗਾ ਇੱਕ ਇਮੀਗ੍ਰੇਸ਼ਨ ਸੈਂਟਰ ਦੇ ਵਿੱਚ ਬੈਠੇ ਹੋਏ ਹਾਂ। ਮੇਰੇ ਨਾਲ ਬਾਈ ਜਗਦੀਪ ਸਿੰਘ ਪੁਰੀ ਮੌਜੂਦ ਨੇ। ਇਹਨਾਂ ਦਾ ਪੁਰੀ ਐਜੂਕੇਸ਼ਨ ਐਂਡ ਇਮੀਗ੍ਰੇਸ਼ਨ ਸਰਵਿਸਿਜ਼ ਜਿਹੜਾ ਇੱਕ ਸੈਂਟਰ ਹੈ, ਇੱਥੋਂ ਬਹੁਤ ਸਾਰੇ ਬੱਚਿਆਂ ਦੇ ਵੀਜ਼ਾ ਲੱਗਦੇ ਨੇ ਤੇ ਵੀਜ਼ਾ ਵੀ ਆਸਟ੍ਰੇਲੀਆ ਦੇ ਲੱਗਦੇ ਨੇ। ਆਮ ਤੌਰ ਤੇ ਬਹੁਤ ਸਾਰੇ ਏਜੰਟ ਇਸ ਵੀਜ਼ੇ ਨੂੰ ਹੱਥ ਨਹੀਂ ਪਾਉਂਦੇ ਜਾਂ ਆਸਟ੍ਰੇਲੀਆ ਦਾ ਵੀਜ਼ੇ ਦੀ ਜੇ ਗੱਲ ਹੋਵੇ ਤਾਂ ਬਹੁਤ ਸਾਰੀਆਂ ਦਿੱਕਤਾਂ ਲੋਕਾਂ ਨੂੰ ਆਉਂਦੀਆਂ ਨੇ। ਉਹ ਕਿਹੜੀਆਂ-ਕਿਹੜੀਆਂ ਦਿੱਕਤਾਂ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭੈਣੇ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ ਜੀ।
ਜੀ, ਸਭ ਤੋਂ ਪਹਿਲਾਂ ਤਾਂ ਬਾਈ ਤੁਹਾਡੇ ਬਾਰੇ ਹੀ ਜਾਣਨਾ ਹੁੰਦਾ ਅਸੀਂ ਕਿ ਤੁਸੀਂ ਕੌਣ ਹੋ, ਕਿਉਂਕਿ ਆਮ ਤੌਰ ਤੇ ਏਜੰਟਾਂ ਨੂੰ ਜੁੱਲੀ ਚੱਕ ਜੇ ਕਹਿ ਦਿੰਦੇ ਆ, ਤਾਂ ਕਿਤੇ ਜੇ ਜਾ ਕੇ ਦਫ਼ਤਰ ਪਾ ਕੇ ਪੈਸੇ ਲੈ ਕੇ ਲੋਕਾਂ ਤੋਂ ਤੇ ਮੁੜ ਕੇ ਇੱਥੇ ਆਉਂਦੇ ਨਹੀਂ।
ਹਾਂਜੀ ਹਾਂਜੀ
ਸੋ ਬੰਦੇ ਦਾ ਪਿਛੋਕੜ ਪਤਾ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਕਿੰਨੇ ਸਾਲਾਂ ਤੋਂ ਇਹ ਕੰਮ ਕਰ ਰਹੇ ਹੋ ਤੇ ਕੀ ਪਿਛੋਕੜ ਹੈ?
ਹਾਂਜੀ ਭੈਣ ਜੀ, ਅਸੀਂ ਮੋਗਾ ਤੋਂ ਲੋਕਲ ਹੀ ਹਾਂ ਔਰ ਦੋ ਹਜ਼ਾਰ ਦੋ ਤੋਂ ਲੈ ਕੇ ਮੈਂ ਇਕੱਲਾ ਆਸਟ੍ਰੇਲੀਆ ਹੀ ਕਰਦਾ ਜੀ, ਹੋਰ ਕੋਈ ਕੰਟਰੀ ਅਸੀਂ ਡੀਲ ਨਹੀਂ ਕਰਦੇ, ਕੋਈ ਵੀ ਕੰਟਰੀ ਹੋਰ, ਇਕੱਲਾ ਆਸਟ੍ਰੇਲੀਆ, ਇਕੱਲਾ ਸਟੂਡੈਂਟ ਵੀਜ਼ਾ, ਹੋਰ ਕੋਈ ਵਰਕ ਪਰਮਿਟ ਵਗੈਰਾ ਕੋਈ ਕੰਮ ਨਹੀਂ ਉੱਦਾਂ ਦਾ ਕੋਈ ਕਰਦੇ ਅਸੀਂ।
ਹੂੰ ਅੱਛਾ, ਠੀਕ ਹੈ। ਕਿੰਨੇ ਸਾਲ ਦੱਸੇ ਤੁਸੀਂ? ਸਾਢੇ
ਦੋ ਹਜ਼ਾਰ ਦੋ ਤੋਂ ਸਾਢੇ ਕੁ ਬਾਈ ਸਾਲ ਹੋ ਗਏ ਜੀ।
ਸਾਢੇ ਬਾਈ ਸਾਲ ਹੋ ਗਏ।
ਹੂੰ
ਇੱਕ ਸਾਲ ਦੀ ਤਪੱਸਿਆ ਹੀ ਕਹਿ ਲਓ।
ਹਾਂਜੀ, ਬਿਲਕੁਲ ਜੀ, ਬਿਲਕੁਲ। ਬਸ ਇਹ ਆ ਵੀ ਇੱਕ ਬੱਚਿਆਂ ਨੂੰ ਜਦੋਂ ਭੇਜਦੇ ਆ ਨਾ, ਇੱਕ ਸੈਟਿਸਫੈਕਸ਼ਨ ਹੁੰਦੀ ਹੈ, ਇੱਕ ਖੁਸ਼ੀ ਹੁੰਦੀ ਆ ਵੀ ਅਸੀਂ ਬੱਚਾ ਇੱਕ ਸਹੀ ਜਗ੍ਹਾ ਤੇ ਭੇਜਤਾ ਜਿੱਥੇ ਉਹ ਕਮਾ ਰਿਹਾ ਵਾ, ਖੁਸ਼ ਆ, ਸੈੱਟ ਆ, ਐਨਵਾਇਰਮੈਂਟ ਦਾ ਕੋਈ ਪ੍ਰੋਬਲਮ ਨਹੀਂ, ਸੇਮ ਲਾਈਕ ਇੰਡੀਆ, ਮਤਲਬ ਜਮਾਂ ਵੈਦਰ ਆ ਜਿਹੜਾ ਉਹ ਇੰਡੀਆ ਵਰਗਾ ਸਾਰਾ ਹੀ।
ਹੂੰ ਹੂੰ
ਉਸ ਤੋਂ ਬਾਅਦ ਵਿੱਚ ਜਿਹੜੀਆਂ ਡਿਗਰੀਆਂ ਵਾ ਉਹਨਾਂ ਦੀ ਡਿਊਰੇਸ਼ਨ ਇੰਡੀਆ ਦੇ ਸੇਮ, ਮਤਲਬ ਜਿੰਨੀ ਇੰਡੀਆ 'ਚ ਹੁੰਦੀ ਜਿੱਦਾਂ ਉੱਦਾਂ ਹੀ ਉੱਥੇ ਆ।
ਹੂੰ
ਫਿਰ ਉਸ ਤੋਂ ਬਾਅਦ ਕੋਈ ਜ਼ਿਆਦਾ ਠੰਡ ਨਹੀਂ, ਕੋਈ ਗਰਮੀ ਨਹੀਂ ਜ਼ਿਆਦਾ, ਨਸ਼ੇ ਤੋਂ ਰਹਿਤ ਆ, ਕੋਈ ਨਾ ਮਾਤਰ ਮਾੜਾ ਮੋਟਾ ਕਹਿ ਸਕਦੇ ਆ, ਪਰ ਜਿਵੇਂ ਜੋ ਹਾਲਾਤ ਕੈਨੇਡਾ ਵਰਗੀ ਕੰਟਰੀ 'ਚ ਹੋ ਗਏ ਆ ਉਹ ਨਹੀਂ ਹੈਗੇ।
ਹੂੰ
ਫਿਰ ਉਸ ਤੋਂ ਬਾਅਦ ਵਿੱਚ ਬੱਚਿਆਂ ਨੂੰ ਕਮਾਈ ਬਹੁਤ ਸੋਹਣੀ ਉੱਥੇ।
ਹੂੰ
ਸੋ ਇਹਨਾਂ ਚੀਜ਼ਾਂ ਕਰਕੇ ਅਸੀਂ ਮਤਲਬ ਇੱਕ ਇੰਟਰਸਟ ਕਹਿ ਲਈਏ ਜਾਂ ਇੱਕ ਅਲੱਗ ਪਲੇਟਫਾਰਮ ਜਿਹੜਾ ਸਾਡਾ ਬਣਿਆ ਹੋਇਆ, ਅਲੱਗ ਟਰੈਕ ਬਣਿਆ ਹੋਇਆ ਬਾਕੀ ਕੰਸਲਟੈਂਟ ਨਾਲੋਂ। ਅਤੇ ਸਾਨੂੰ ਮਾਰਕੀਟ 'ਚ ਜਿਵੇਂ ਸ਼ੁਰੂ ਤੋਂ ਅਸੀਂ ਬੀ ਟੂ ਬੀ ਕਰਦੇ ਰਹੇ ਹਾਂ ਅਤੇ ਹੁਣ ਅਸੀਂ ਛੇ ਕੁ ਮਹੀਨੇ ਤੋਂ ਬੀ ਟੂ ਸੀ ਦੇ ਵਿੱਚ ਐਂਟਰ ਹੋਣ ਲਈ ਕੋਸ਼ਿਸ਼ ਕਰ ਰਹੇ ਹਾਂ।
ਹੂੰ ਹੂੰ
ਅਤੇ ਜਿਵੇਂ ਪਹਿਲਾਂ ਵਧੀਆ ਸਰਵਿਸਿਜ਼ ਅਸੀਂ ਦਿੰਦੇ ਰਹੇ ਹਾਂ, ਕੁਆਲਿਟੀ ਸਰਵਿਸ, ਉੱਦਾਂ ਹੀ ਹੁਣ ਮਿਲਣਗੀਆਂ, ਕੋਈ ਲਾਂਭੇ ਵਾਲਾ ਕੰਮ ਨਹੀਂ ਰਹੂਗਾ ਸਾਡਾ।
ਕੀ ਕੁਛ ਸਰਵਿਸਿਜ਼ ਦੇ ਵਿੱਚ ਹੁੰਦਾ ਆ ਤੇ ਕੀ ਕੁਛ ਜਿਹੜਾ ਵੈਲਿਡ ਹੋਣਾ ਚਾਹੀਦਾ ਬੱਚੇ ਦੇ ਵਿੱਚ? ਕਿਉਂਕਿ ਬਹੁਤ ਸਾਰੇ ਬੱਚੇ ਜਿਹੜਾ ਇਹ ਉਹ ਜਾਂਦੇ ਨਹੀਂ, ਜਾਂ ਜੇ ਜਾਂਦੇ ਆ ਤੇ ਉਹਨਾਂ ਦੇ ਵੀਜ਼ੇ ਰਿਜੈਕਟ ਹੁੰਦੇ ਆ, ਤੇ ਉਹਨਾਂ ਦੇ ਪਿੱਛੇ ਰੀਜ਼ਨ ਕੀ ਰਹਿੰਦਾ?
ਭੈਣ ਜੀ ਦੇਖੋ, ਬੇਸਿਕਲੀ ਨਾ ਆਸਟ੍ਰੇਲੀਆ ਦੇ ਵਿੱਚ ਬਹੁਤ ਜ਼ਿਆਦਾ ਡਾਕੂਮੈਂਟ ਚਾਹੀਦੇ ਹੁੰਦੇ ਆ।
ਹੂੰ
ਮਤਲਬ ਜਿਵੇਂ ਕਹਿ ਲਈਏ ਵੀ ਹੁਣ ਇਸ ਟਾਈਮ ਦੀ ਕਰੰਟ ਰੂਲ ਦੀ ਆਪਾਂ ਗੱਲ ਕਰ ਲਈਏ ਤਾਂ ਆਸਟ੍ਰੇਲੀਆ ਜਿਹੜਾ ਵਾ ਖੇਤੀਬਾੜੀ, ਡੈਰੀ, ਕਰਿਆਨਾ, ਬੁਟੀਕ, ਪਾਰਲਰ ਦੀ ਇਨਕਮ ਨਹੀਂ ਲੈਂਦਾ।
ਹੂੰ
ਉਹ ਕਹਿੰਦੇ ਵੀ ਸਾਨੂੰ ਪ੍ਰੋਫੈਸ਼ਨਲ ਕਾਰੋਬਾਰ ਜਾਂ ਤਨਖਾਹ ਦੀ ਇਨਕਮ ਦਿਖਾਓ ਸਾਲ ਦੀ ਮਾਂ ਪਿਓ ਦੀ ਪੰਦਰਾਂ ਸੋਲਾਂ ਲੱਖ ਰੁਪਏ ਦੀ, ਜਿਹਦਾ ਸਾਨੂੰ ਤਿੰਨ ਸਾਲ ਦਾ ਰਿਕਾਰਡ ਮੰਗਦੇ ਉਹ।
ਹੂੰ ਹੂੰ
ਇਹ ਡਾਕੂਮੈਂਟ ਬੇਸਿਕਲੀ ਜਾਂ ਛੇ ਮਹੀਨੇ ਪੁਰਾਣੇ ਫੰਡ ਯੂਨੀਵਰਸਿਟੀ ਕਾਲਜ ਦੀ ਫੀਸ ਦੇ ਹਿਸਾਬ ਨਾਲ ਤੀਹ ਲੱਖ ਤੋਂ ਲੈ ਕੇ ਪਚਵੰਜਾ ਸੱਠ ਲੱਖ ਤੱਕ ਚਲੇ ਜਾਂਦੇ ਜਿਹੜੇ ਸ਼ੋਅ ਕਰਨੇ ਆ।
ਹੂੰ। ਹੂੰ।
ਉਸ ਤੋਂ ਬਾਅਦ 'ਚ ਫੀਸਾਂ ਵਗੈਰਾ ਵੀ ਥੋੜ੍ਹੀਆਂ ਜ਼ਿਆਦਾ ਵਾ ਆਸਟ੍ਰੇਲੀਆ ਦੀਆਂ ਕੈਨੇਡਾ ਤੋਂ ਦੀ ਕੰਪੈਰੀਜ਼ਨ ਆਪਾਂ ਕਰ ਲਈਏ ਤਾਂ।
ਹੂੰ। ਹੂੰ।
ਔਰ ਜੇ ਆਪਾਂ ਐਂਟਰੀ ਰਿਕੁਆਇਰਮੈਂਟ ਦੀ ਗੱਲ ਕਰ ਲਈਏ ਤਾਂ ਪਲੱਸ ਟੂ ਦੋ ਹਜ਼ਾਰ ਚੌਵੀ ਜਾਂ ਪੱਚੀ ਦੇ ਵਿੱਚ ਪਾਸ ਹੋਣਾ ਚਾਹੀਦਾ ਬੱਚਾ।
ਹੂੰ।
ਸਾਢੇ ਪੰਜ ਈਚ ਓਵਰਆਲ ਛੇ ਬੈਂਡ ਆ ਜਿਹੜੇ ਆਈਲੈਟਸ, ਪੀਟੀਈ ਜਾਂ ਟੋਫਲ ਦੇ ਵਿੱਚੋਂ ਹੋਣੇ ਚਾਹੀਦੇ ਆ, ਸੈਂਟਰ ਬੇਸ ਟੈਸਟ ਹੋਣਾ ਚਾਹੀਦਾ।
ਠੀਕ ਹੈ।
ਜੇ ਬੱਚੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਆ ਤਾਂ ਗ੍ਰੈਜੂਏਸ਼ਨ ਦੇ ਵਿੱਚ ਪਚਵੰਜਾ ਸੱਠ ਪਰਸੈਂਟ ਨੰਬਰ ਚਾਹੀਦੇ ਆ, ਕਿਸੇ ਵੀ ਬੋਰਡ ਤੋਂ, ਕਿਸੇ ਯੂਨੀਵਰਸਿਟੀ ਤੋਂ, ਕਿਸੇ ਫੀਲਡ 'ਚ ਕੀਤੀ ਹੋਵੇ।
ਹੂੰ। ਹੂੰ।
ਕੋਈ ਪੰਜ ਚਾਰ ਸਾਲ ਦਾ ਗੈਪ ਆ, ਚੱਲ ਜੂਗਾ, ਕੋਈ ਐਕਸਪੀਰੀਅੰਸ ਆ, ਕੈਸ਼ ਸੈਲਰੀ ਆ, ਕੋਈ ਪ੍ਰੋਬਲਮ ਨਹੀਂ।
ਹੂੰ।
ਬੱਚੇ ਨੇ ਇੰਡੀਆ 'ਚ ਮਾਸਟਰ ਡਿਗਰੀ ਕੀਤੀ ਹੋਈ ਆ ਤਾਂ ਉਹ ਵੀ ਕੋਈ ਪ੍ਰੋਬਲਮ ਨਹੀਂ, ਬੱਚਾ ਉਹ ਰਿਸਰਚ ਪ੍ਰੋਗਰਾਮ ਜਾਂ ਡਾਕਟਰੇਟ ਲਈ ਜਾ ਸਕਦਾ ਵਾ।
ਹੂੰ।
I T, engineering ਜਾਂ ਬਿਜ਼ਨਸ ਦੇ ਵਿੱਚ ਮਾਸਟਰ ਡਿਗਰੀ ਕੀਤੀ ਆ ਤਾਂ ਉਹ ਛੇ ਸਾਢੇ ਛੇ ਬੈਂਡ ਚਾਹੀਦੇ ਆ।
ਹੂੰ।
ਜੇ ਉਹਨੇ ਨਰਸਿੰਗ ਜਾਂ ਲਾਈਕ ਮੈਡੀਕਲ ਦੇ ਰਿਲੇਟਡ ਕੋਈ ਕੋਰਸ ਕੀਤਾ ਮਾਸਟਰ ਡਿਗਰੀ ਤਾਂ ਉਹਨੂੰ ਸੱਤ ਈਚ ਚਾਹੀਦੇ ਆ।
ਹੂੰ।
ਬੱਚਿਆਂ ਨੂੰ ਨਾਲ ਲੈ ਕੇ ਜਾ ਸਕਦੇ, ਰਿਸਰਚ ਪ੍ਰੋਗਰਾਮ ਬਹੁਤ ਵਧੀਆ ਆਪਸ਼ਨ ਆ। ਔਰ ਜਿਵੇਂ ਕਈ ਬੱਚਿਆਂ ਨੇ ਐਮ ਐਸ ਸੀ ਕੀਤੀ ਹੋਈ ਆ, ਡਬਲ ਐਮ ਏ ਕੀਤੀ ਹੋਈ ਆ, ਇੱਦਾਂ ਦੇ ਸਟੂਡੈਂਟਸ ਲਈ ਬਹੁਤ ਵਧੀਆ ਓਪਰਚੁਨਿਟੀ ਆ ਆਸਟ੍ਰੇਲੀਆ 'ਚ।
ਤੁਸੀਂ ਕੁਝ ਕਿੱਤੇ ਬੈਨ ਕਿਹਾ ਕਿ ਇਹ ਕਿੱਤੇ ਬਿਲਕੁਲ ਬੈਨ ਆ, ਵੀ ਜਦੋਂ ਫੰਡ ਸ਼ੋਅ ਕਰਨਾ ਹੁੰਦਾ, ਉਹ ਉਹ ਕਿਹੜੇ ਕਿਹੜੇ ਨੇ? ਤੇ ਉਹ
ਉਹ ਭੈਣ ਜੀ ਖੇਤੀਬਾੜੀ, ਬੁਟੀਕ, ਕਰਿਆਨਾ, ਪਾਰਲਰ, ਡੇਅਰੀ, ਇਹ ਇਨਕਮ ਆ ਜਿਹੜੀ ਜਿਹੜੀਆਂ ਬਹੁਤ ਵਧੀਆ ਸਰਕਾਰੀ ਯੂਨੀਵਰਸਿਟੀ ਹੈ ਜਿਹੜੀਆਂ ਉਹ ਨਹੀਂ ਲੈਂਦੀਆਂ ਇਹਨੂੰ।
ਹੂੰ।
ਹਾਂਜੀ, ਉਹਦੇ ਵਿੱਚ ਕਈ ਕਾਰਨ ਕਹਿ ਸਕਦੇ ਹਾਂ ਆਪਾਂ ਇਹਨਾਂ ਇਸ ਚੀਜ਼ ਦੇ ਵੀ ਜਾਂ ਉਹਨਾਂ ਨੂੰ ਕੁਛ ਜਿਵੇਂ ਜਾਅਲੀ ਕਾਗਜ਼ਾਂ ਬਾਰੇ ਪਤਾ ਲੱਗਾ ਵੀ ਇਹ ਚੀਜ਼ਾਂ ਦੇ ਵਿੱਚ ਕੁਛ ਜਾਅਲੀ ਕਾਗਜ਼ ਜਾਂ ਬਣਾ ਕੇ ਲਾਏ ਜਾ ਰਹੇ ਆ ਇਹ ਚੀਜ਼, ਉਹਦੇ ਕਰਕੇ ਕਿਤੇ ਨਾ ਕਿਤੇ ਇਹਨਾਂ ਨੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਮਈ 'ਚ ਨਵੇਂ ਰੂਲ ਆਏ ਆ, ਉਹਦੇ ਹਿਸਾਬ ਨਾਲ ਇਹਦੇ ਵਿੱਚ ਇਹਨਾਂ ਨੇ ਬਹੁਤ ਸਾਰੀਆਂ ਚੇਂਜਸ ਕੀਤੀਆਂ।
ਹੂੰ। ਹਾਂ। ਹੂੰ।
ਹੁਣ ਇਹੀ ਵੀਜ਼ਾ ਜਿਹੜਾ ਆਪਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਗੱਲ ਕਰ ਲਈਏ ਤਾਂ ਬਾਰਾਂ ਤੇਰਾਂ ਲੱਖ ਰੁਪਏ 'ਚ ਬੱਚਾ ਪਹੁੰਚ ਜਾਂਦਾ ਸੀਗਾ।
ਹੂੰ।
ਹੁਣ ਉਦੋਂ ਵੀਜ਼ਾ ਦੇ ਦਿੰਦੇ ਸੀ ਕਾਲਜਾਂ ਨੂੰ ਤੇ ਬੱਚਾ ਕਾਲਜ 'ਚ ਜਾਂਦਾ ਸੀਗਾ, ਉਹਨੂੰ ਬਦਲਣ ਦੀ ਵੀ ਨਹੀਂ ਲੋੜ ਪੈਂਦੀ ਸੀ, ਫੀਸ ਘੱਟ ਵਾਲੇ ਕਾਲਜ ਮਿਲ ਜਾਂਦੇ ਸੀਗੇ।
ਹੂੰ।
ਹੁਣ ਉਹਨਾਂ ਕਾਲਜਾਂ ਨੂੰ ਤਾਂ ਐਮਬੈਸੀ ਝਾਕਦੀ ਵੀ ਨਹੀਂ, ਫਾਈਲਾਂ ਜ਼ਰੂਰ ਲਾਈ ਜਾ ਰਹੇ ਆ ਕਈ ਏਜੰਟ ਵੀ ਉੱਥੇ ਕਾਗਜ਼ ਘੱਟ ਲੱਗਦੇ ਆ ਤੇ ਬੱਚਾ ਜਿਹੜਾ ਵੀ ਹੈਗਾ, ਚਾਹੇ ਉਹ ਕਮਰਸ ਦਾ, ਚਾਹੇ ਉਹ ਮੈਡੀਕਲ ਦਾ, ਚਾਹੇ ਨਾਨ ਮੈਡੀਕਲ ਦਾ, ਉਹ ਸਾਰੇ ਪ੍ਰਾਈਵੇਟ ਕਾਲਜਾਂ 'ਚ ਫਾਈਲਾਂ ਲਾਈ ਜਾ ਰਹੇ। ਪਰ ਸਾਡੇ ਸਿਸਟਮ ਆਫਿਸ ਦਾ ਕੁਛ ਹੋਰ ਆ। ਅਸੀਂ ਜੇ ਫਾਈਲ ਚੰਗੀ ਆ, ਬੱਚਾ ਯੂਨੀਵਰਸਿਟੀ 'ਚ ਦੇ ਲਈ ਐਲੀਜੀਬਲ ਆ, ਤੇ ਅਸੀਂ ਬੱਚੇ ਨੂੰ ਪਹਿਲਾਂ ਕੋਸ਼ਿਸ਼ ਕਰਦੇ ਹੁੰਦੇ ਵੀ ਤੁਸੀਂ ਯੂਨੀਵਰਸਿਟੀ 'ਚ ਫਾਈਲ ਲਾਓ।
ਹੂੰ।
ਪਹਿਲੀ ਗੱਲ ਤਾਂ ਤੁਹਾਡਾ ਵੀਜ਼ਾ ਆਊਗਾ। ਦੂਜੀ ਗੱਲ ਇਹ ਆ ਵੀ ਜੇ ਕੋਈ ਕਾਗਜ਼ ਨਹੀਂ ਹੈਗਾ ਤੁਹਾਡੇ ਕੋਲੇ, ਜਿਵੇਂ ਕੋਈ ਤਿੰਨ ਸਾਲ ਦਾ ਰਿਕਾਰਡ ਇਨਕਮ ਦਾ, ਬਿਜ਼ਨਸ ਦਾ ਮੰਗਦੇ ਆ ਜਾਂ ਫੰਡ ਹੈ ਨਹੀਂ, ਉਹਦੇ 'ਚ ਅਸੀਂ ਤੁਹਾਡੀ ਮਦਦ ਕਰਾਂਗੇ।
ਬੱਚੇ ਕੋਲੇ ਹੁੰਦਾ ਸਾਰਾ ਕੁਝ ਹੀ ਆ, ਬਸ ਉਹਨੂੰ ਇਹ ਨਹੀਂ ਪਤਾਗਾ ਵੀ ਮੈਂ ਇਹਨਾਂ ਨੂੰ ਸਹੀ ਕਿਵੇਂ ਕਰਨਾ ਜਾਂ ਐਮਬੈਸੀ ਨੂੰ ਦਿਖਾਣਾ ਕਿਵੇਂ, ਯੂਨੀਵਰਸਿਟੀ ਨੂੰ।
ਹੂੰ ਹੂੰ
ਉਹ ਬਸ ਇਸੇ ਆਪਾਂ ਜਿਹੜੀ ਫੀਸ ਲੈਂਦੇ ਆ, ਉਹ ਇਸੇ ਕੰਮ ਦੀ ਹੋਈ ਲੈਂਦੇ ਆ, ਆਪਣੀ ਜੌਬ ਹੀ ਇਹ ਆ। ਮੰਨ ਲਓ ਆਪਾਂ ਡਾਕਟਰ ਕੋਲੇ ਜਾਂਦੇ ਆ, ਉਹਦਾ ਕੰਮ ਹੀ ਇਹ ਨਾ ਵੀ ਬਿਮਾਰੀ ਫੜ ਕੇ ਉਹਨੇ ਦੱਸਣਾ ਆਪਾਂ ਨੂੰ ਵੀ ਆਹ ਪ੍ਰੋਬਲਮ ਆ ਤੁਹਾਨੂੰ ਤੇ ਆਹ ਦਵਾਈ ਲਓ।
ਹੂੰ
ਬੇਸਿਕਲੀ ਇੱਕ ਕੋਈ ਵੀ ਕਾਰੋਬਾਰ ਆ, ਆਪਾਂ ਉਹਦੇ ਵਿੱਚ ਕਿਸੇ ਐਕਸਪਰਟ ਕੋਲੇ ਜਾਂਦੇ ਹਾਂ, ਸਪੈਸ਼ਲਿਸਟ ਕੋਲੇ ਜਾਂਦੇ ਆ, ਤਾਂ ਉਹਦਾ ਕੰਮ ਇਹੀ ਹੁੰਦਾ ਵਾ ਵੀ ਤੁਹਾਨੂੰ ਇਸ ਚੀਜ਼ ਦੇ ਵਿੱਚ ਆਹ ਪ੍ਰੋਬਲਮ ਆ ਔਰ ਇਸ ਚੀਜ਼ ਦਾ ਆਹ ਹੱਲ ਆ।
ਹੂੰ
ਇਸੇ ਚੀਜ਼ ਦੀ ਆਪਾਂ ਫੀਸ ਲੈਂਦੇ ਨਾ ਬੱਚੇ ਤੋਂ।
ਹੂੰ
ਜੇ ਬੱਚੇ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਹੋਵੇ, ਜਿਵੇਂ ਹੁਣ ਏਜੰਟ ਫਾਈਲਾਂ ਵਾ, ਸੌ ਸੌ ਫਾਈਲ ਫੜਦੇ ਆ, ਇਕੱਠੀ ਕਰਦੇ ਆ, ਚਾਹੇ ਉਹ ਮੈਡੀਕਲ ਦਾ ਚਾਹੇ ਉਹ ਨਾਨ ਮੈਡੀਕਲ ਦਾ, ਇੱਕੋ ਪ੍ਰਾਈਵੇਟ ਕਾਲਜ 'ਚ ਚਲਾਤੀਆਂ, ਗਾਹਕ ਦੀਆਂ ਜੁੱਤੀਆਂ ਗਾਹਕ ਦੇ ਹੀ ਸਿਰ, ਹੈ ਨਾ। ਅਸੀਂ ਉਹ ਕੰਮ ਨਹੀਂ ਕਰਦੇ, ਅਸੀਂ ਤਾਂ ਪੈਸੇ ਆਪਦੀ ਜੇਬ 'ਚੋਂ ਲਾਉਂਦੇ ਆ, ਜਦੋਂ ਵੀਜ਼ਾ ਆ ਜਾਂਦਾ ਉਦੋਂ ਲਈਦਾ।
ਹੂੰ
ਕੱਲੀ ਐਮਬੈਸੀ ਫੀਸ ਅਸੀਂ ਪਹਿਲਾਂ ਲੈਂਦੇ ਬਸ।
ਨਹੀਂ, ਤੁਸੀਂ ਮਤਲਬ ਇਹ ਵੀ ਅਸੀਂ ਬਾਹਰ ਵੀ ਗੱਲ ਕਰ ਰਹੇ ਸੀ, ਇੱਕ ਬੱਚੀ ਦਾ ਸ਼ਾਇਦ ਅੱਜ ਵੀਜ਼ਾ ਆਇਆ ਸੀ, ਪੂਜਾ ਨਾਮ ਸੀ ਉਹਦਾ, ਤੇ ਅਸੀਂ ਉਹਨਾਂ ਨੂੰ ਵੀ ਪੁੱਛ ਰਹੇ ਸੀ, ਉਹ ਕਹਿੰਦੇ ਵੀ ਇਹਨਾਂ ਨੇ ਵੀਜ਼ਾ ਲੱਗਣ ਤੋਂ ਬਾਅਦ ਪੈਸੇ ਲਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਤਾਂ ਕਿਤੇ ਨਹੀਂ ਹੋਇਆ। ਮਤਲਬ ਜੇ ਏਜੰਟਾਂ ਦਾ ਅੱਜ ਕੱਲ੍ਹ ਪੰਜਾਬ ਦੇ ਵਿੱਚ ਅਕਸ ਇੰਨਾ ਜ਼ਿਆਦਾ ਖਰਾਬ ਹੋਇਆ ਪਿਆ ਕਿ ਵੀ ਗਰੰਟੀਆਂ ਦਿੰਦੇ ਥੱਕ ਜਾਂਦੇ ਆ, ਤੇ ਪਰ ਲੋਕ ਭੇਜਣਾ ਨਹੀਂ ਚਾਹੁੰਦੇ। ਪਰ ਕੋਲੋਂ ਕਰਨਾ ਇੱਕ ਤਾਂ ਹੁੰਦਾ ਸਿਰਫ ਗਰੰਟੀ ਲੈਣਾ, ਇੱਕ ਕੋਲੋਂ ਕਰਨਾ। ਤੁਸੀਂ ਪੱਲਿਓਂ ਕਰਦੇ ਹੋ?
ਹਾਂਜੀ, ਸਾਰੇ ਪੈਸੇ ਕੋਲੇ ਲਾਉਂਦੇ ਆ।
ਕਿੰਨਾ ਖਰਚਾ ਆਉਂਦਾ ਤੇ ਕਿਸ ਤਰੀਕੇ ਨਾਲ ਕਿਹੜਾ ਕਿਹੜਾ ਖਰਚਾ ਕਰਦੇ ਹੋ?
ਅੱਠ ਨੌ ਲੱਖ ਤੋਂ ਫੀਸ ਸ਼ੁਰੂ ਹੋ ਜਾਂਦੀ ਭੈਣ ਜੀ ਯੂਨੀਵਰਸਿਟੀਆਂ ਦੀ, ਥੋੜ੍ਹੀਆਂ ਜਿਹੜੀਆਂ ਲੈਵਲ ਟੂ ਦੀਆਂ।
ਠੀਕ ਹੈ।
ਉਸ ਤੋਂ ਬਾਅਦ ਵਿੱਚ ਪੱਚੀ ਤੀਹ ਲੱਖ, ਪੈਂਤੀ ਲੱਖ ਤੱਕ ਦੀਆਂ ਯੂਨੀਵਰਸਿਟੀਆਂ ਪਈਆਂ ਛੇ ਮਹੀਨੇ ਦੀ ਫੀਸ ਵਾਲੀਆਂ।
ਹੂੰ ਠੀਕ ਹੈ।
ਫਿਰ ਉਦੋਂ ਬਾਅਦ ਵਿੱਚ ਪੌਣੇ ਦੋ ਦੋ ਲੱਖ ਰੁਪਈਆ, ਢਾਈ ਲੱਖ ਰੁਪਈਆ ਹੈਲਥ ਇੰਸ਼ੋਰੈਂਸ। ਫਿਰ ਉਦੋਂ ਬਾਅਦ ਵਿੱਚ ਸੋਲਾਂ ਸੌ ਬਾਈ ਡਾਲਰ ਆ ਜਿਹੜੇ ਐਮਬੈਸੀ ਦੀ ਫੀਸ ਆ, ਲੱਖ ਰੁਪਈਏ ਦੇ ਕਰੀਬ ਉਹ ਬਣ ਜਾਂਦੀ ਆ।
ਹੂੰ
ਫਿਰ ਉਸ ਤੋਂ ਬਾਅਦ ਵਿੱਚ ਜਿਹੜੇ ਫੰਡ ਸ਼ੋਅ ਕਰਨੇ ਆ, ਤੀਹ ਪੈਂਤੀ ਲੱਖ ਤੋਂ ਸ਼ੁਰੂ ਹੋ ਕੇ ਤੇ ਉਹ ਪਚਵੰਜਾ ਸੱਠ ਲੱਖ ਤੱਕ ਚਲੇ ਜਾਂਦੇ ਆ।
ਇਹ ਸਾਰੇ ਤੁਸੀਂ ਕਰਦੇ ਹੋ?
ਹਾਂਜੀ, ਸਾਡੇ ਕੋਲੇ ਫਾਈਨਾਂਸਰ ਆ ਭੈਣ ਜੀ, ਉਹ ਵਿਆਜ ਲੈਂਦੇ ਆ ਤੇ ਉਹ ਪੈਸੇ ਜਿਹੜੇ ਆ ਲਾ ਦਿੰਦੇ ਆ, ਉਹ ਸਾਡੇ ਤੋਂ ਵਿਆਜ ਲੈਂਦੇ ਆ।
ਠੀਕ ਹੈ। ਠੀਕ ਹੈ।
ਅਸੀਂ ਗਾਹਕ ਤੋਂ ਪੈਸੇ ਤਾਂ ਲੈਂਦੇ ਆ ਜਦੋਂ ਵੀਜ਼ਾ ਆ ਜਾਂਦਾ, ਨਹੀਂ ਤਾਂ ਕੱਲੀ ਐਮਬੈਸੀ ਫੀਸ ਗਾਹਕ ਦੀ ਹੁੰਦੀ ਆ। ਜੇ ਵੀਜ਼ਾ ਆਵੇ ਜਾਂ ਨਾ ਆਵੇ, ਸਭ ਨੂੰ ਪਤਾ ਹੁੰਦਾ ਵਾ ਵੀ ਚਾਹੇ ਉਹ ਕੋਈ ਵੀ ਵੀਜ਼ਾ ਵਾ ਕਿਸੇ ਵੀ ਕੰਟਰੀ ਦਾ, ਐਮਬੈਸੀ ਜਿਹੜੀ ਫੀਸ ਲੱਗ ਗਈ, ਐਮਬੈਸੀ ਨੇ ਲੈ ਲਈ, ਉਹ ਵੀਜ਼ਾ ਆਵੇ ਨਾ ਆਵੇ ਉਹ ਮੋੜਦੇ ਨਹੀਂ, ਉਹ ਨਾਨ ਰਿਫੰਡੇਬਲ ਹੁੰਦੀ। ਅਸੀਂ ਗਾਹਕ ਨੂੰ ਪਹਿਲੇ ਦਿਨ ਕਹਿ ਦਈਦਾ ਵੀ ਬਾਕੀ ਕੰਮ ਅਸੀਂ ਆਪੇ ਕਰਾਂਗੇ, ਕੋਈ ਇਨਕਮ ਦੇ ਕਾਗਜ਼ ਹੈ ਨਹੀਂ, ਕੋਈ ਬਿਜ਼ਨਸ ਦੇ ਹੈ ਨਹੀਂ, ਕੋਈ ਫੰਡ ਹੈ ਨਹੀਂ, ਕੋਈ ਗੱਲ ਨਹੀਂ, ਹਰ ਚੀਜ਼ ਦਾ ਹੱਲ ਹੈਗਾ।
ਠੀਕ ਹੈ। ਹੂੰ
ਪਰ ਅਸੀਂ ਇਨਸਾਨੀਅਤ ਨਾਲ ਕੰਮ ਕਰੀਦਾ ਵਾ ਵੀ ਅਗਲੇ ਦੇ ਜੇ ਪੈਸੇ ਮੰਗੇ ਅਗਲੇ ਤੋਂ ਤੇ ਅਗਲੇ ਨੂੰ ਲਾ ਕੇ ਦਿਖਾਈ ਦੇ ਵੀ ਹਾਂ ਤੁਹਾਡੇ ਕੇਸ ਤੇ ਪੈਸਾ ਲੱਗਾ ਵਾ।
ਇਹ ਕਿੰਨਾ ਕੁ ਰਿਸਕ ਹੁੰਦਾ ਹੈ ਐਮਬੈਸੀ ਦੀ ਫੀਸ ਦਾ, ਕਿੰਨੇ ਤੋਂ ਕਿੰਨੇ ਤੱਕ ਹੁੰਦਾ ਹੈ?
ਇਹ ਸੋਲਾਂ ਸੌ ਬਾਈ ਡਾਲਰ ਆ ਭੈਣ ਜੀ ਆਸਟ੍ਰੇਲੀਆ ਦੀ, ਸਟੂਡੈਂਟ ਵੀਜ਼ਾ ਦੀ ਪੰਜ ਸੌ ਕੈਟਾਗਰੀ ਦੀ, ਔਰ ਇਹ ਤਕਰੀਬਨ ਤਕਰੀਬਨ ਇਹ ਲੱਖ ਰੁਪਇਆ ਬਣ ਜਾਂਦੀ ਆ।
ਠੀਕ ਹੈ। ਠੀਕ ਹੈ, ਇੱਕ ਲੱਖ ਦਾ ਰਿਸਕ ਹਰੇਕ ਬੰਦੇ ਨੂੰ ਚੱਕਣਾ ਪੈਂਦਾ।
ਗਾਹਕ ਦਾ ਹੁੰਦਾ ਜੀ, ਹਰੇਕ ਦਾ ਹੀ ਆ।
ਤੁਸੀਂ ਇਹ ਗੱਲ ਔਨ ਕੈਮਰਾ ਵੀ ਤੇ ਫਿਰ ਆਏ ਹੋਏ ਗਾਹਕ ਨੂੰ ਪਹਿਲਾਂ ਹੀ ਕਹਿ ਦਿੰਦੇ ਹੋ ਕਿ
ਅਸੀਂ ਪਹਿਲਾਂ ਹੀ ਕਹਿ ਦਿੰਨੇ ਆ ਜੀ, ਕਿਉਂਕਿ ਅੱਜ ਤੱਕ ਮੈਂ ਜਿਹੜਾ ਹੈਗਾ ਮੇਰੇ ਆਫਿਸ ਦੇ ਵਿੱਚ ਕਦੇ ਕੋਈ ਰੌਲੇਬਾਜ਼ੀ ਵਾਲਾ ਕੰਮ ਤਾਂ ਹੀ ਨਹੀਂ ਹੋਇਆ, ਕਿਉਂਕਿ ਮੈਂ ਅਗਲੇ ਨਾਲ ਬਿਲਕੁਲ ਸਾਫ਼ ਸੁਥਰੀ ਗੱਲ ਕਰਦਾ ਵੀ ਆਹ ਕੰਮ ਸਾਡਾ, ਆਹ ਕੰਮ ਰਿਸਕ ਦਾ ਸਾਡਾ ਵਾ, ਇਸ ਚੀਜ਼ ਦਾ ਆਹ ਤੁਹਾਡਾ ਵਾ, ਵੀ ਭਾਈ ਮਨਜ਼ੂਰ ਆ ਤਾਂ ਲਾ ਲਓ, ਹਨਾ?
ਹੂੰ
ਨਹੀਂ ਫਿਰ ਕਈ ਲੋਕ ਅੱਜ ਕੱਲ੍ਹ ਸਿਰਫ ਨਾ ਕੱਲਾ ਰੇਟ ਵੇਖਦੇ ਆ, ਉਹ ਇਹ ਨਹੀਂ ਦੇਖਦੇ ਕਿ ਵੀ ਸਾਨੂੰ ਕਾਲਜ ਕਿਹੜਾ ਕਿ ਮਿਲ ਰਿਹਾ, ਕਿੱਦਾਂ ਦਾ ਮਿਲ ਰਿਹਾ, ਯੂਨੀਵਰਸਿਟੀ, ਜਾਂ ਸਾਡੇ ਫਾਈਲ ਦੇ ਵਿੱਚ ਜਿਹੜੇ ਡਾਕੂਮੈਂਟ ਲੱਗ ਰਹੇ ਆ ਕਿ ਉਹ ਸਹੀ ਲੱਗ ਰਹੇ ਆ।
ਹੂੰ ਹੂੰ
ਸਿਰਫ ਕਈ ਲੋਕ ਪੈਸਾ ਦੇਖ ਕੇ ਨਾ ਮੇਰੇ ਕੋਲੋਂ ਪੁੱਛ ਕੇ ਚਲੇ ਜਾਂਦੇ ਆ, ਛੇ ਇੱਕ ਮਹੀਨਿਆਂ ਬਾਅਦ ਘੁੰਮ ਘੁਮਾ ਕੇ ਰਿਫਿਊਜ਼ਲ ਲੈ ਕੇ ਆ ਜਾਂਦੇ, ਜੀ ਹੁਣ ਕੋਈ ਹੱਲ ਹੋ ਜਾਊਗਾ?
ਹੂੰ ਹੂੰ
ਮੈਂ ਉਹਨਾਂ ਨੂੰ ਸਮਝਾਉਣਾ ਹੁੰਦਾ ਵੀ ਮਹਿੰਗਾ ਰੋਵੇ ਇੱਕ ਵਾਰੀ ਤੇ ਸਸਤਾ ਰੋਵੇ ਵਾਰੀ-ਵਾਰੀ, ਵੀ ਤੁਸੀਂ ਸਹੀ ਤਰੀਕੇ ਨਾਲ ਚੰਗੀ ਯੂਨੀਵਰਸਿਟੀ 'ਚ ਫਾਈਲ ਲਾਓ, ਕਿਉਂਕਿ ਆਸਟ੍ਰੇਲੀਆ ਇਹੋ ਜਿਹੀ ਕੰਟਰੀ ਆ, ਇੱਕ ਵਾਰੀ ਸਟੂਡੈਂਟ ਵੀਜ਼ਾ ਰਿਫਿਊਜ਼ ਹੋ ਗਿਆ, ਦੁਬਾਰਾ ਫਾਈਲ ਨਹੀਂ ਲੱਗਣੀ।
ਸਸਤਾ ਰੋਵੇ ਵਾਰ-ਵਾਰ। ਅੱਛਾ।
ਇਹ ਕੈਨੇਡਾ ਨਹੀਂ ਹੈਗਾ ਗਾ ਵੀ ਇੱਕ ਵਾਰੀ ਰਿਫਿਊਜ਼ ਹੋ ਗਿਆ, ਭਾਵੇਂ ਦਸ ਵਾਰੀ ਹੋ ਗਿਆ, ਜਿੰਨੇ ਵਾਰੀ ਮਰਜ਼ੀ ਲਾਈ ਚਲੋ ਫਾਈਲ। ਆਸਟ੍ਰੇਲੀਆ 'ਚ ਪ੍ਰਿਜ਼ਮ ਤੋਂ ਸੀਓਈ ਦੁਬਾਰਾ ਨਹੀਂ ਕੱਟੀ ਜਾਂਦੀ।
ਅੱਛਾ।
ਜਿੰਨੀ ਦੇਰ ਸੀਓਈ ਨਹੀਂ ਕੱਟੀ ਜਾਂਦੀ, ਉਨੀ ਦੇਰ ਫਾਈਲ ਕਿਵੇਂ ਲਾਵਾਂਗੇ ਐਮਬੈਸੀ 'ਚ ਆਪਾਂ?
ਹੂੰ ਇਹ ਵੀ ਇਹ ਵੀ ਮਤਲਬ ਇੱਕ ਇਮਾਨਦਾਰੀ ਦੀ ਮਿਸਾਲ ਲਾ ਲਓ, ਨਹੀਂ ਤਾਂ ਅਗਲਾ ਕਹਿੰਦਾ ਲਿਆਓ ਫੜਾਓ, ਅਸੀਂ ਵੀ ਟਰਾਈ ਕਰਕੇ ਦੇਖ ਲੈਂਦੇ ਹਾਂ।
ਹਾਂਜੀ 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 ਹੁਣ ਹੁਣ ਇਦਾਂ ਦੀ ਕੋਈ ਆਪਸ਼ਨ ਨਹੀਂ ਹੈਗੀ।
ਮਤਲਬ
ਫਰਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ 'ਚ ਜਿਹੜੇ ਨਵੇਂ ਰੂਲ ਆਏ ਆ, ਉਹਨਾਂ 'ਚ ਪ੍ਰਿਜ਼ਮ ਦੇ ਵਿੱਚ ਜਿਹੜਾ ਗਲਿਚ ਸੀਗਾ ਉਹਨਾਂ ਨੇ ਖਤਮ ਕਰਤਾ, ਦੁਬਾਰਾ ਸੀਓਈ ਰਿਲੀਜ਼ ਨਹੀਂ ਹੁੰਦੀ।
ਠੀਕ ਹੈ, ਠੀਕ ਹੈ ਜੀ। ਇਹ ਤੇ ਹੈ ਨਹੀਂ ਕਿ ਬਈ ਤੁਸੀਂ ਰੱਬ ਹੋ ਤੇ ਹਰ ਵੀਜ਼ਾ ਲੱਗਦਾ ਤੁਹਾਡੇ ਹੱਥੋਂ ਹੀ ਲੱਗਦਾ ਹੋਵੇ।
ਆਪਾਂ ਗਾਰੰਟੀ ਭੈਣ ਜੀ ਕਦੇ ਵੀ ਨਹੀਂ ਦਿੱਤੀ। ਅਸੀਂ ਅਗਲੇ ਨੂੰ ਹਮੇਸ਼ਾ ਕਹਿੰਦੇ ਆ ਵੀ ਸਾਡੇ ਕੋਲੇ ਹੱਥਾਂ 'ਚ ਕਾਗਜ਼ ਆ, ਉਹਨਾਂ ਤੇ ਮਿਹਨਤ ਲਾਵਾਂਗੇ, ਪੂਰੀ ਰੱਜ ਕੇ ਮਿਹਨਤ ਲਾਵਾਂਗੇ।
ਹੂੰ
ਕੋਈ ਪੈਸਾ ਲਾਉਣ ਲਈਓ ਕਮੀ ਨਹੀਂ ਛੱਡਦੇ, ਕੋਈ ਕਾਗਜ਼ ਲਈਓ ਨਹੀਂ ਛੱਡਦੇ। ਪੰਜ ਦਸ ਪਰਸੈਂਟ ਜਿਹੜੀ ਜੇ ਕੋਈ ਕਮੀ ਰਹਿੰਦੀ ਆ ਤੇ ਉਹ ਗਾਹਕ ਦੀ ਕਿਸਮਤ ਵੀ ਕਹਿ ਸਕਦੇ ਆ, ਵੀ ਉਹ ਕਈ ਵਾਰੀ ਦਾਣਾ ਪਾਣੀ ਨਹੀਂ ਲਿਖਿਆ, ਫਿਰ ਉੱਥੇ ਅਸੀਂ ਵੀ ਕੀ ਕਰ ਸਕਦੇ ਆ।
ਕਿਸਮਤ ਹੁੰਦੀ ਹੈ, ਰਾਈਟ। ਹੂੰ ਠੀਕ ਹੈ। ਜੇ ਦਸ ਵੀਜ਼ੇ ਸਪੋਜ਼ ਕਰ ਲਓ ਤੁਹਾਡੇ ਵੱਲੋਂ ਲਾਏ ਜਾਂਦੇ ਆ ਤੇ ਉਹਦੇ ਚੋਂ ਕਿੰਨੇ ਕੁ ਵੀਜ਼ੇ ਆਉਣ ਦੇ ਚਾਂਸਸ ਨੇ? ਜਾਂ
ਭੈਣ ਜੀ, ਜਿਹੜੇ ਯੂਨੀਵਰਸਿਟੀ ਵਾਲੇ ਕੇਸ ਹੁੰਦੇ ਆ ਨਾ, ਜਿਹੜੇ ਛੇ ਸਾਢੇ ਛੇ ਵਾਲੇ ਬੱਚੇ ਹੁੰਦੇ ਆ, ਉਹਨਾਂ ਦੇ ਵਿੱਚ ਅਸੀਂ ਅੱਸੀ ਪਰਸੈਂਟ ਤੋਂ ਉੱਪਰ ਉੱਪਰ ਨੱਬੇ ਤੋਂ ਚਲੇ ਜਾਂਦੇ ਆ ਗ੍ਰਾਂਟ ਰੇਸ਼ੋ 'ਚ, ਔਰ ਦਸਾਂ ਚੋਂ ਨੌ ਵੀਜ਼ੇ ਅਸੀਂ ਲੈ ਜਾਂਦੇ ਆ।
ਓਕੇ। ਹੂੰ
ਜਿਹੜੇ ਆਪਾਂ ਕਾਲਜ ਵਾਲੇ ਵੀਜ਼ਿਆਂ ਦੀ ਗੱਲ ਕਰੀਏ, ਸਾਢੇ ਪੰਜ ਛੇ ਬੈਂਡ ਵਾਲੇ ਬੱਚੇ ਆ ਜਿਹੜੇ, ਉਹਨਾਂ ਦੇ ਵਿੱਚ ਵੀ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਜੇ ਬੱਚਾ ਪੈਸੇ ਭਰ ਦੇਵੇ ਨਾ ਤੇ ਅਸੀਂ ਸਰਕਾਰੀ ਕਾਲਜ ਲੈ ਦੇਈਦਾ ਉਹਨੂੰ।
ਹੂੰ
ਸਰਕਾਰੀ ਕਾਲਜ ਆਪਣੇ ਨਾ ਉਲਟਾ, ਆਪਣੇ ਇੰਡੀਆ ਦੇ ਵਿੱਚ ਪ੍ਰਾਈਵੇਟ ਕਾਲਜ ਮਹਿੰਗੇ ਆ ਤੇ ਸਰਕਾਰੀ ਸਸਤੇ ਆ।
ਹੂੰ
ਬਾਹਰ ਉਲਟਾ, ਬਾਹਰ ਸਰਕਾਰੀ ਮਹਿੰਗੇ ਆ, ਪ੍ਰਾਈਵੇਟ ਸਸਤੇ ਆ।
ਅੱਛਾ।
ਔਰ ਅਸੀਂ ਬੱਚੇ ਨੂੰ ਸਮਝਾਉਣੇ ਨੇ ਵੀ ਜੇ ਤੁਸੀਂ ਪੈਸੇ ਲਾ ਲਓਗੇ ਨਾ, ਤੁਹਾਨੂੰ ਸਰਕਾਰੀ ਕਾਲਜ ਲੈ ਦਿੰਨੇ, ਉਹਦੇ 'ਚ ਵੀਜ਼ੇ ਦੇ ਚਾਂਸ ਯੂਨੀਵਰਸਿਟੀ ਵਾਂਗੂ ਬਣ ਜਾਂਦੇ ਆ।
ਪਰ ਇਹ ਆ ਵੀ ਬੱਚੇ ਕਈ ਨਹੀਂ ਸਮਝਦੇ ਜੀ, ਉਹ ਕਹਿ ਦਿੰਦੇ ਵੀ ਸਾਡਾ ਤਾਂ ਮਤਲਬ ਅਸੀਂ ਪ੍ਰਾਈਵੇਟ ਕਾਲਜ ਲਾਓ। ਕਈ ਬੱਚੇ ਈਵਨ ਕਿ ਸਾਨੂੰ ਆ ਕੇ ਕਹਿ ਦਿੰਦੇ ਵੀ ਡਿਪਲੋਮੇ 'ਚ ਫਾਈਲ ਲਾ ਦਿਓ। ਮੈਂ ਉਹਨਾਂ ਨੂੰ ਸਮਝਾਉਣਾ ਹੁੰਦਾ ਵੀ ਯਾਰ ਇਹ ਕੈਨੇਡਾ ਨਿਊਜ਼ੀਲੈਂਡ ਨਹੀਂ ਗਾ ਜਿਹੜਾ ਡਿਪਲੋਮੇ 'ਚ ਵੀਜ਼ਾ ਦੇ ਦੂ। ਆਸਟ੍ਰੇਲੀਆ ਡਿਪਲੋਮੇ 'ਚ ਵੀਜ਼ਾ ਨਹੀਂ ਦਿੰਦਾ, ਡਿਗਰੀ 'ਚ ਵੀਜ਼ਾ ਦਿੰਦਾ ਆਸਟ੍ਰੇਲੀਆ, ਤੇ ਡਿਗਰੀ 'ਚ ਫਾਈਲ ਲਾਓ।
ਹੂੰ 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 ਆਖਰੀ ਸਵਾਲ ਵੱਲ ਜਾਵਾਂਗੇ, ਕਿਹੜੀ ਕਿਹੜੀ ਕੰਟਰੀ ਦੇ ਵੀਜ਼ੇ, ਜਿਵੇਂ ਤੁਸੀਂ ਸਟਾਰਟਿੰਗ 'ਚ ਕਿਹਾ, ਤੇ ਕਿਹੜੇ ਕਿਹੜੇ ਵੀਜ਼ੇ ਆ?
ਆਪਣੇ ਕੋਲੇ ਭੈਣ ਜੀ ਕੱਲਾ ਆਸਟ੍ਰੇਲੀਆ ਔਰ ਕੱਲਾ ਸਟੂਡੈਂਟ ਵੀਜ਼ਾ ਬਸ,
ਅੱਛਾ, ਠੀਕ ਹੈ, ਇੱਕੋ ਹੀ ਆਪਸ਼ਨ ਦਿੰਦੇ ਹੋ।
ਇੱਕੋ ਹੀ ਆਪਸ਼ਨ ਹੈ ਜੀ ਆਪਣੇ ਕੋਲੇ, ਹੋਰ ਕੋਈ ਕੰਟਰੀ ਅਸੀਂ ਕੀਤੀ ਹੋਈ ਨਹੀਂ ਕਦੇ।
ਹੂੰ
ਮੇਰਾ ਇੱਕੋ ਹੀ ਟਰੈਕ, ਡਿਫਰੈਂਟ ਟਰੈਕ ਰਿਹਾ ਹਮੇਸ਼ਾ ਤੋਂ ਵੀ ਜਿਸ ਭੀੜ ਦੇ ਵਿੱਚ ਸਾਰੇ ਭੱਜ ਰਹੇ ਆ ਮੈਂ ਉਸ 'ਚ ਕਦੇ ਵੀ ਨਹੀਂ ਭੱਜਦਾ ਗਾ।
ਹੂੰ
ਮੇਰਾ ਇੱਕ ਅਲੱਗ ਤੋਂ ਟਰੈਕ ਆ। ਮੰਨ ਲਓ ਮਾਰਕੀਟ ਦੇ ਵਿੱਚ ਕੋਈ ਆਸਟ੍ਰੇਲੀਆ ਦੀ ਨਾ ਗੱਲ ਆਉਂਦੀ ਆ, ਨਾਮ ਆਉਂਦਾ, ਤੇ ਉੱਥੇ ਮੇਰਾ ਨਾਮ ਆਊਗਾ ਹੀ ਆਊਗਾ, ਕਿਉਂਕਿ ਇੰਨੇ ਸਾਲਾਂ ਤੋਂ ਜੇ ਮੈਂ ਆਪਦੀ ਜ਼ਿੰਦਗੀ ਦਾ ਇੱਕ ਤਿਹਾਈ ਹਿੱਸਾ ਜਿਹੜਾ ਵਾ ਉਹ ਇਸ ਫੀਲਡ ਨੂੰ ਦਿੱਤਾ ਵਾ, ਤੇ ਇਹਦੇ ਵਿੱਚ ਮੈਂ ਮਤਲਬ ਸਿੱਖਿਆ ਵੀ ਬਹੁਤ ਕੁਛ, ਅੱਜ ਵੀ ਸਿੱਖ ਰਹੇ ਹਾਂ ਔਰ ਕੋਸ਼ਿਸ਼ ਕਰੀਦੀ ਆ ਵੀ ਹਮੇਸ਼ਾ ਸਿੱਖਦੇ ਹੀ ਰਵਾਂਗੇ, ਤੇ ਜੇ ਕੋਈ ਨਵੀਆਂ ਚੀਜ਼ਾਂ ਆਉਂਦੀਆਂ ਸਿੱਖਦੇ ਵੀ ਰਹੀਦਾ।
ਹੂੰ
ਪਰ ਇਹ ਹਮੇਸ਼ਾ ਇਨਸਾਨੀਅਤ ਰੱਖੀ ਵੀ ਗਾਹਕ ਨੂੰ ਕਦੇ ਗਲਤ ਗਾਈਡ ਨਹੀਂ ਕਰਨਾ, ਅਗਲਾ ਕੰਮ ਕਰਾਵੇ ਨਾ ਕਰਾਵੇ ਕੋਈ ਦਿੱਕਤ ਨਹੀਂ।
ਹੂੰ ਆਪਾਂ ਦੋ ਦਹਾਕੇ ਪਿੱਛੇ ਜਾਣਾ ਚਾਹਾਂਗੇ, ਬਸ ਜਮਾ ਆਖਰੀ ਸਵਾਲ ਹੈ ਮੇਰਾ।
ਹਾਂਜੀ।
ਅਸੀਂ ਆਫ the camera ਵੀ ਤੁਹਾਡੇ ਨਾਲ ਗੱਲ ਕਰ ਰਹੇ ਸੀ ਤੇ ਇੱਕ ਗੱਲ ਕਿਸੇ ਨੂੰ ਪਤਾ ਨਹੀਂ ਸੀ, ਠੀਕ ਹੈ, ਕੁਝ ਲੋਕਾਂ ਨੂੰ ਇੰਟਰਸਟ ਹੁੰਦਾ ਹੈ ਕਿ ਅਸੀਂ ਤੁਹਾਡੇ ਬਾਰੇ ਹੋਰ ਜਾਣੀਏ, ਹਨਾ?
ਹੂੰ ਹੂੰ ਹੂੰ
ਤੇ ਕਹਿੰਦੇ ਤੁਸੀਂ ਬਹੁਤ ਗਰੀਬੀ ਦੇ ਵਿੱਚੋਂ ਉੱਠੇ ਹੋਏ ਇਨਸਾਨ ਹੋ ਤੇ ਅੱਜ ਲੋਕਾਂ ਦੇ ਘਰਾਂ ਦੀ ਗਰੀਬੀ ਚੱਕਣ ਦੇ ਵਿੱਚ ਜਿੰਨਾ ਕੁ ਹੋ ਸਕਦਾ, ਹੁਣ ਇਹ ਤੇ ਹੈ ਨਹੀਂ ਵੀ ਬੰਦਾ ਆਪਦੇ ਘਰੋਂ ਕਰੇ, ਪਰ ਜਿੰਨਾ ਕੁ ਯੋਗਦਾਨ ਪਾ ਸਕਦੇ ਹੋ ਓਨਾ ਕੁ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਹੂੰ ਹੂੰ
ਤੇ ਉਹ ਉਹ ਦਿਨਾਂ ਨੂੰ ਵੀ ਬਾਰੇ ਵੀ ਗੱਲ ਕਰਨਾ ਚਾਹਾਂਗੇ।
ਹੂੰ।
ਆਪ ਜਗਦੀਪ ਨੇ ਕਿੰਨੇ ਕੁ ਕੰਟਰੀਆਂ ਘੁੰਮੀਆਂ ਨੇ ਜਾਂ ਅਜੇ ਸੁਪਨਾ ਹੈ, ਜਾਣਾ ਚਾਹੁੰਦੇ ਨੇ?
ਨਹੀਂ, ਮੈਂ ਤਕਰੀਬਨ ਤਕਰੀਬਨ ਮੈਂ ਕੋਈ ਕੰਟਰੀ ਨਹੀਂ ਛੱਡੀ ਜੀ, ਸਾਰੀਆਂ ਕੰਟਰੀਆਂ ਜਾ ਆਇਆ ਮੈਂ, ਸਾਰੀਆਂ ਕੰਟਰੀਆਂ ਦੇ ਵੀਜ਼ੇ ਆ ਮੇਰੇ ਕੋਲੇ।
ਅੱਛਾ, ਸਾਰਿਆਂ 'ਚ ਜਾਏ। ਹੂੰ
ਔਰ ਮੇਰਾ
ਨਹੀਂ, ਲੋਕ ਕਹਿੰਦੇ ਹੁੰਦੇ ਆ ਵੀ ਮੈਂ ਇੱਕ ਵਾਰ ਜਹਾਜ਼ ਦੀ ਵਾਰੀ ਫੜ ਲਾਂ, ਫਿਰ ਮੈਂ ਉਸ ਕੰਟਰੀ ਚੋਂ ਮੁੜਦਾ ਨਹੀਂ, ਉੱਥੇ ਹੀ ਕਮਾਊਂਗਾ। ਇਹ ਘੁੰਮਣ ਘਮੇਰੀਆਂ ਵਾਲਾ ਚੱਕਰ ਜਿਹਾ ਮੈਨੂੰ ਸਮਝ ਨਹੀਂ ਆਇਆ।
ਮੈਂ ਭੈਣ ਜੀ ਘੁੰਮਣ ਘਾਮਣ ਵਾਲਾ ਵੈਸੇ ਮੈਨੂੰ ਕੋਈ ਬਾਹਲਾ ਸ਼ੌਂਕ ਨਹੀਂ ਹੈਗਾ। ਮੈਂ ਤੁਸੀਂ ਮੇਰੇ ਦੇਖੋਗੇ, ਮੈਂ ਨੋਟਿਸ ਕਰੋਗੇ ਨਾ, ਮੈਂ ਜਾਂਦਾ ਵਾ ਜਦੋਂ ਸਿਰਫ ਮੈਂ ਬਿਜ਼ਨਸ ਪਰਪਸ ਲਈ ਜਾਂਦਾ, ਕਿਸੇ ਵੀ ਕੰਟਰੀ ਜਾਂਦਾ ਮੈਂ ਬਸ ਵੱਧ ਤੋਂ ਵੱਧ ਪੰਜ ਚਾਰ ਦਿਨ, ਮੇਰਾ ਦਿਲ ਨਹੀਂ ਲੱਗਦਾ ਬਾਹਰ ਛੇਤੀ।
ਹੂੰ ਅੱਛਾ।
ਮਤਲਬ ਮੇਰਾ ਇੱਕ ਇੱਥੇ ਜਿਹੜਾ ਇਮੋਸ਼ਨਲ ਟੱਚ ਆ ਪੰਜਾਬ ਨਾਲ, ਘਰ ਨਾਲ, ਪਰਿਵਾਰ ਨਾਲ, ਉਹ ਬਹੁਤ ਜ਼ਿਆਦਾ ਵਾ।
ਹੂੰ
ਮੈਂ ਜ਼ਿਆਦਾ ਇਮੋਸ਼ਨਲ ਬੰਦਾ ਵਾ ਅਤੇ ਮੈਂ ਮਤਲਬ ਬਾਹਰ ਰਹਿ ਨਹੀਂ ਸਕਦਾ।
ਠੀਕ ਹੈ।
ਪਰ ਇਹ ਆ ਵੀ ਮੈਂ ਜਾਂਦਾ ਵਾ, ਪੰਜ ਚਾਰ ਦਿਨ ਆਪਦਾ ਕੰਮ ਧੰਦਾ ਕੀਤਾ, ਮੀਟਿੰਗਾਂ ਕੀਤੀਆਂ, ਕਾਨਫਰੰਸ ਕੀਤੀਆਂ ਅਤੇ ਵਾਪਸ ਆ ਜਾਈਦਾ ਵਾ। ਕੋਈ ਐਗਰੀਮੈਂਟ ਲੈਣੇ ਆ, ਕੋਈ ਮੀਟਿੰਗ ਕਰਨੀ ਯੂਨੀਵਰਸਿਟੀ ਨਾਲ, ਜਿਹੜਾ ਕੰਮ ਆ ਕਰਮ ਕਰਕੇ ਵਾਪਸ ਆ ਜਾਈਦਾ।
ਤੁਸੀਂ ਮੇਰੇ ਪਹਿਲੇ ਸਵਾਲ ਦਾ ਜਵਾਬ ਨਹੀਂ ਦਿੱਤਾ ਕਿ ਅਸੀਂ ਤੁਹਾਡੇ ਉਹ ਪੁਰਾਣੇ ਦਿਨਾਂ ਦੀਆਂ ਕੁਝ ਕੁ ਯਾਦਾਂ ਇੱਕ ਦੋ।
ਮੈਂ ਭੈਣ ਜੀ ਬੜੀ ਬਹੁਤ ਮਾੜੇ ਹਾਲਾਤ ਦੇਖੇ ਹੋਏ ਆ। ਸੱਤਵੀਂ ਕਲਾਸ ਤੋਂ ਲੈ ਕੇ ਮੈਂ ਦਸਵੀਂ ਬਾਰ੍ਹਵੀਂ ਤੱਕ ਮਤਲਬ ਬਹੁਤ ਮਾੜੇ ਹਾਲਾਤ ਦੇਖੇ ਹੋਏ ਆ।
ਹੂੰ
ਮਿਹਨਤ ਕੀਤੀ ਆ। ਅਠਾਈ ਸੌ ਰੁਪਏ ਤੋਂ ਮੈਂ ਸ ਜੌਬ ਸਟਾਰਟ ਕੀਤੀ ਸੀਗੀ ਪਲੱਸ ਟੂ ਦੇ ਵਿੱਚ।
ਅੱਛਾ।
ਪਾਰਟ ਟਾਈਮ ਜੌਬ ਮੈਂ ਕਰਦਾ ਹੁੰਦਾ ਸੀਗਾ। ਉਸ ਤੋਂ ਬਾਅਦ ਵਿੱਚ ਫਿਰ ਪਰ ਮੇਰਾ ਇੱਕ ਸੁਪਨਾ ਸੀਗਾ ਵੀ ਮੈਂ ਇੱਕ ਐਥਲੀਟ ਬਣਾ ਵਧੀਆ, ਔਰ ਮੈਂ ਬਹੁਤ ਸੋਹਣਾ ਐਥਲੀਟ ਸੀਗਾ, ਪਰ ਕੋਈ ਸਮਾਂ ਇਹੋ ਜਿਹਾ ਸੀਗਾ ਵੀ ਮੈਂ ਕੁਝ ਗਰੀਬੀ ਦੇ ਕਾਰਨਾਂ ਕਰਕੇ ਉਸ ਮੁਕਾਮ 'ਤੇ ਪਹੁੰਚ ਨਹੀਂ ਸਕਿਆ।
ਹੂੰ।
ਜੇ ਮੇਰੀ ਉਹ ਗਰੀਬੀ ਨਾ ਹੁੰਦੀ ਸ਼ਾਇਦ ਤੇ ਮੈਂ ਅੱਜ ਵਰਲਡ ਰਿਕਾਰਡ 'ਚ ਨਾਮ ਦਰਜ ਹੁੰਦਾ ਮੇਰਾ, ਕਿਉਂਕਿ ਮੈਂ ਇੰਨਾ ਸੋਹਣਾ ਐਥਲੀਟ ਸੀਗਾ, ਬਹੁਤ ਜ਼ਿਆਦਾ ਸਪੀਡ ਸੀ ਮੇਰੀ।
ਅੱਛਾ।
ਹਾਂਜੀ।
ਤੁਸੀਂ ਆਫ the camera ਦੱਸ ਵੀ ਰਹੇ ਸੀਗੇ ਕਿ ਵੀ ਇੱਕ ਰੀਜ਼ਨ ਸੀ ਜਿਹਦੇ ਕਰਕੇ ਵੀ ਮੈਂ ਜਾ ਨਹੀਂ ਸਕਿਆ।
ਹਾਂ, ਮਤਲਬ ਉਹ ਕਿਤੇ ਨਾ ਕਿਤੇ ਮੇਰੇ ਕੋਲ ਪਾਸਪੋਰਟ ਬਣਾਉਣ ਲਈ ਪੈਸੇ ਨਹੀਂ ਸੀ ਉਦੋਂ।
ਹੂੰ। ਅੱਛਾ, ਤੇ ਅੱਜ ਪਤਾ ਹੀ ਨਹੀਂ ਸ਼ਾਮ ਤੱਕ ਕਿੰਨੇ ਕੁ ਪਾਸਪੋਰਟ ਦੇ ਉੱਤੇ ਮੋਹਰਾਂ ਲਵਾ ਦਿੰਦੇ ਹੋ, ਹਨਾ?
ਹੁਣ ਪਤਾ ਹੀ ਨਹੀਂ ਜੀ। ਹਾਂ ਹਾਂ
ਇਹ ਇਹ ਵੀ ਬਹੁਤ ਵੱਡੀ ਗੱਲ ਹੈ। ਖੈਰ, ਬਹੁਤ ਚੰਗਾ ਲੱਗਿਆ ਬਾਈ ਤੁਹਾਡੇ ਨਾਲ ਮਿਲ ਕੇ, ਤੇ ਸਾਨੂੰ ਵਧੀਆ ਲੱਗਦਾ ਉਹ ਬੰਦਿਆਂ ਨਾਲ ਗੱਲ ਕਰਕੇ ਜਿਹੜੇ ਆਪ ਜਮਾਂ ਜ਼ੀਰੋ ਲੈਵਲ ਤੋਂ ਉੱਠੇ ਹੁੰਦੇ ਆ ਤੇ ਫਿਰ ਅੱਗੇ ਜਾ ਕੇ ਉਹ ਬੜੇ ਲੋਕਾਂ ਦੇ ਸੁਪਨੇ ਪੂਰੇ ਕਰਦੇ ਆ।
ਹਾਂਜੀ।
ਤੇ ਬਾਈ ਗੱਲ ਕਰਦਾ ਕਰਦਾ ਭਾਵੁਕ ਹੋ ਗਿਆ, ਪਹਿਲਾਂ ਵੀ ਹੋ ਗਏ ਸੀ।
ਬਹੁਤ ਮੈਂ ਤੋਂ ਮੈਂ ਨਾ ਮੈਂ ਮਤਲਬ ਕੋਸ਼ਿਸ਼ ਕੀਤੀ ਆ ਹੁਣ ਤੱਕ ਮੈਂ ਬਹੁਤ ਗਰੀਬ ਕੁੜੀਆਂ, ਗਰੀਬ ਮੁੰਡੇ ਬਹੁਤ ਸੈੱਟ ਕੀਤੇ ਜੀ।
ਅੱਛਾ।
ਮਤਲਬ ਉਹਨਾਂ ਦੀ ਜਿੰਨੀ ਹੈਲਪ ਹੋ ਸਕੀ ਤੇ ਕੀਤੀ ਆ, ਉਹਨਾਂ ਨੂੰ ਬਾਹਰ ਚੰਗੀਆਂ ਕੰਟਰੀਆਂ 'ਚ ਸੈੱਟ ਕੀਤਾ ਮੈਂ ਉਹਨਾਂ ਨੂੰ, ਜਿਵੇਂ ਚਲੋ ਕੋਈ ਬੈਂਕ ਵੱਲੋਂ ਹੈਲਪ ਲੈਤੀ ਜਾਂ ਕੁਛ ਥੋੜ੍ਹੀ ਬਹੁਤੀ ਆਪ ਕਰਤੀ।
ਹੂੰ।
ਅਤੇ ਜਿੰਨ ਮਤਲਬ ਆ ਹੁਣੇ ਦੋ ਮਹੀਨੇ ਪਹਿਲਾਂ ਹੀ ਮੈਂ ਇੱਥੇ ਇੱਕ ਲੋਕਲ ਇੱਥੇ ਮੰਦਰ 'ਚ ਪੰਡਤ ਜੀ ਆ, ਉਹਨਾਂ ਦੀਆਂ ਦੋ ਬੇਟੀਆਂ ਦਾ ਮੈਂ ਮਤਲਬ ਦੋਨਾਂ ਇਕੱਠੀਆਂ ਦਾ ਮੈਲਬਰਨ ਦੀ, ਆਸਟ੍ਰੇਲੀਆ ਦੀ ਟੋਪ ਦੀ ਯੂਨੀਵਰਸਿਟੀ 'ਚ ਉਹਨਾਂ ਨੂੰ ਵੀਜ਼ਾ ਲੈ ਕੇ ਦਿੱਤਾ ਵਾ।
ਅੱਛਾ।
ਦੋਨੇ ਚਲੀਆਂ ਗਈਆਂ, ਫਰਵਰੀ ਇਨਟੇਕ 'ਚ ਗਈਆਂ।
ਹੂੰ।
ਇੱਦਾਂ ਦੀਆਂ ਬਹੁਤ ਕੁੜੀਆਂ ਵਾ ਜਿਹੜੀਆਂ ਮੈਂ ਮਤਲਬ ਸੈੱਟ ਕੀਤੀਆਂ, ਉਹਨਾਂ ਦੀ ਹੈਲਪ ਕੀਤੀ ਆ।
ਓਕੇ।
ਹਾਲਾਂਕਿ ਬਹੁਤ ਗਰੀਬ ਘਰੋਂ ਸੀ ਜਿਹੜੀਆਂ, ਉਹ ਜਿਵੇਂ ਨਾ ਕਿਵੇਂ ਆਪਾਂ ਹੈਲਪ ਕਰ ਸਕਦੇ ਸੀ, ਉਹ ਵਿਚਾਰੀਆਂ ਪੜ੍ਹ ਲਈਆਂ।
ਹੂੰ
ਉਹਨਾਂ ਨੂੰ ਕਹਿ ਤਾ ਵੀ ਤੁਸੀਂ ਆਇਲਸ PTE ਕਰ ਲਓ, ਉਹਨਾਂ ਨੇ ਉਹ ਵੀ ਕਰ ਲਿਆ, ਆਪਾਂ ਉਹਦੇ 'ਚ ਵੀ ਹੈਲਪ ਕਰਤੀ ਕੋਈ ਉਹਨਾਂ ਦੀ ਪੇਪਰ ਫੀਸ 'ਚ ਵੀ।
ਹੂੰ ਹੂੰ।
ਪਰਮਾਤਮਾ ਬਸ ਇਹਨਾਂ ਕਰਕੇ ਹੀ ਵਧੀਆ ਚਲੋ ਰੋਟੀ ਦੇਈ ਜਾਂਦਾ ਵਾ। ਹਾਂਜੀ।
ਹਾਂ, ਠੀਕ ਹੈ ਜੀ। ਤੁਹਾਡੀ ਹੋਰ ਵੀ ਖੂਬੀ ਹੈ ਕਿ ਬੰਦਾ ਗੱਲ ਬੜੀ ਦੇਸੀ ਜਿਹੇ ਤਰੀਕੇ ਨਾਲ ਕਰਦਾ ਆ। ਨਹੀਂ ਤੇ ਅਸੀਂ ਬਹੁਤ ਸਾਰੇ ਏਜੰਟ ਇਹੋ ਜਿਹੇ ਦੇਖਦੇ ਹਾਂ ਜਿਹੜੇ ਅੰਗਰੇਜ਼ੀ ਤੋਂ ਥੱਲੇ ਗੱਲ ਨਹੀਂ ਕਰਦੇ। ਠੀਕ ਆ ਭਾਈ, ਤੁਸੀਂ ਅੰਗਰੇਜ਼ਾਂ ਕੋਲ ਭੇਜਦੇ ਹੋ, ਪਰ ਅੰਗਰੇਜ਼ਾਂ ਵਾਲੀ ਭਾਸ਼ਾ ਨਾ ਇੱਧਰ ਖਿੱਚੋ।
ਨਹੀਂ, ਮੈਂ ਤਾਂ ਕਈ ਵਾਰੀ ਏਅਰਪੋਰਟ 'ਤੇ ਬਹਿਸ ਪੈਂਦਾ ਵਾ ਵੀ ਮੈਂ ਤੁਹਾਨੂੰ ਪੰਜਾਬੀ ਨਹੀਂ ਆਉਂਦੀ, ਮੈਂ ਕੀ ਕਰਾਂ, ਮੇਰੀ ਪੰਜਾਬ ਮੇਰੀ ਮਾਤ ਭਾਸ਼ਾ ਪੰਜਾਬੀ, ਮੈਂ ਤਾਂ ਪੰਜਾਬੀ 'ਚ ਬੋਲੂੰਗਾ।
ਅੱਛਾ।
ਮੈਂ ਤਾਂ ਉੱਥੇ ਵੀ ਬਹਿਸ ਪੈਂਦਾ ਕਈ ਵਾਰ ਏਅਰਪੋਰਟਾਂ 'ਤੇ ਵੀ ਤੁਸੀਂ ਤੁਹਾਡੀ ਪ੍ਰੋਬਲਮ ਆ, ਤੁਹਾਨੂੰ ਨਹੀਂ ਪੰਜਾਬੀ ਆਉਂਦੀ, ਟਰਾਂਸਲੇਟਰ ਰੱਖੋ ਆਪਦੇ।
ਹਾਂ
ਮੈਂ ਤਾਂ ਜਾਣ ਬੁੱਝ ਕੇ ਕਈ ਵਾਰੀ ਅੜ ਜਾਂਦਾ ਹੁੰਦਾ ਉੱਥੇ ਕਈ ਵਾਰੀ ਉਹਨਾਂ ਨਾਲ।
ਹਾਂ, ਠੀਕ ਹੈ। ਠੀਕ ਹੈ ਜੀ, ਠੀਕ ਹੈ, ਬਿਲਕੁਲ।
ਹਾਂਜੀ।
ਸ਼ੁਕਰੀਆ ਜੀ, ਮਿਹਰਬਾਨੀ।
ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।